ਕਿ
ਲੋਕ ਕਹਿੰਦੇ ਇਹ 'ਚ ਇਹ 'ਚ ਦੇਣ ਕੀ ਹੈ ਤੁਹਾਡੀ, ਇਹ ਜਿਹੜਾ ਨੈਸ਼ਨਲ ਹਾਈਵੇ ਆ?
ਹਾਂਜੀ।
ਹਾਂ, ਕਿਉਂਕਿ ਕਹਿੰਦੇ ਪ੍ਰੋਜੈਕਟ ਸੀ ਨੈਸ਼ਨਲ ਹਾਈਵੇ ਦਾ, ਉਹਨਾਂ ਤੇ ਸੜਕ ਜਿਹੜੀ ਆ ਬਣਾਉਣੀ ਸੀ, ਤੇ ਤੁਹਾਡਾ ਕੀ ਦੇਣ ਆ ਐਫ ਸਕੀਮ?
ਹੂੰ ਮੈਂ
ਔਜਲਾ ਸਾਹਿਬ ਨੂੰ ਕੌਨਫੀਡੈਂਸ ਹੈ ਪੂਰਾ?
ਬਿਲਕੁਲ, ਮੈਨੂੰ ਤਾਂ ਲੋਕਾਂ ਤੇ ਕੌਨਫੀਡੈਂਸ ਹੈ।
ਤੇ ਲੋਕ ਹੋਣੇ ਵੀ
ਮੈਂ ਹਮੇਸ਼ਾ ਹੀ ਟਿਕਟ ਪਬਲਿਕ ਤੋਂ ਮੰਗਦਾ ਹਾਂ।
ਜੀ ਬਿਲਕੁਲ।
ਮੈਂ ਹਾਈ ਕਮਾਂਡ ਨੂੰ ਕਿਹਾ ਕਿ ਜੇ ਤੇ ਪਬਲਿਕ ਚਾਹੁੰਦੀ ਹੈ ਤੇ ਟਿਕਟ ਦੇ ਦਿਓ, ਜੇ ਨਹੀਂ ਚਾਹੁੰਦੀ ਤੇ ਜਿਹਨੂੰ ਮਰਜ਼ੀ ਦੇ ਦਿਓ, ਮੈਂ ਨਾਲ।
ਕਿ ਹੁਣ ਕਾਂਗਰਸ ਜਿਹੜੇ ਵੱਡੇ ਲੀਡਰ ਨੇ, ਜਾਖੜ ਸਾਹਿਬ ਨੇ, ਨਵਜੋਤ ਸਿੰਘ ਸਿੱਧੂ ਹੈ, ਰਾਜਕੁਮਾਰ ਚੱਬੇਵਾਲ।
ਜਾਖੜ ਸਾਹਿਬ ਨਹੀਂ ਹੈਗੇ ਸਾਡੇ
ਨਹੀਂ, ਪਹਿਲਾਂ ਕਾਂਗਰਸ ਦੇ ਸਨ, ਜਦੋਂ ਤੁਸੀਂ ਚੋਣਾਂ ਲੜੀਆਂ ਨੇ ਉਦੋਂ ਬਿਲਕੁਲ ਸਮਰਥਨ ਸਨ, ਉਹਨਾਂ ਵੀ ਚੋਣਾਂ ਲੜੀਆਂ।
ਸੀ। ਹਾਂ ਜੀ।
ਅੱਜ ਉਹ ਚਲੇ ਗਏ ਨੇ, ਭਾਜਪਾ ਚਲੇ ਗਏ ਨੇ, ਕੋਈ ਆਮ ਆਦਮੀ ਪਾਰਟੀ ਚਲੇ ਗਿਆ, ਸਿੱਧੂ ਸਾਹਿਬ ਕਮੈਂਟਰੀ ਕਰਨ ਚਲੇ ਗਏ ਜੀ ਮੈਂ ਚੋਣਾਂ 'ਚ ਅਜੇ ਹਿੱਸਾ ਨਹੀਂ ਲਵਾਂਗਾ ਕੰਪੇਨ 'ਚ। ਇਹਦਾ ਕੋਈ ਫਰਕ ਪੰਜਾਬ 'ਚ ਕਾਂਗਰਸ ਨੂੰ ਪਏਗਾ?
ਉਹ ਮੈਂ ਕਹਿੰਦਾ ਕਿ ਬਤੌਰ ਤੁਹਾਡਾ ਫਰਜ਼ ਬਣਦਾ ਤੁਸੀਂ ਐ ਪੁੱਛੋ।
ਜੀ।
ਹੁਣ ਜਿਹੜੇ ਜਿਹੜੇ ਜਿਹੜੀਆਂ ਚਿੱਠੀਆਂ ਮੈਂ ਲਿਖਦਾ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ, ਧਾਰੀਵਾਲ ਸਾਹਿਬ ਮੈਨੂੰ ਕਿਉਂ ਨਹੀਂ ਬੁਲਾਉਂਦੇ ਉੱਥੇ? ਉਹ ਤਾਂ ਮੈਂ ਵੀ ਲਿਖੀਆਂ ਨੇ ਫਿਰ।
ਓਕੇ,
ਜਿਹੜੇ ਕੰਮ ਤੁਸੀਂ ਕਰ ਰਹੇ ਜੇ, ਜਿਹੜੇ ਉਦਘਾਟਨ ਕਰ ਰਹੇ, ਮੈਕਸੀਮਮ ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਨੇ। ਤੁਹਾਡਾ ਤੇ ਉਹਦੇ 'ਚ ਕੋਈ ਆਪਣੇ ਜਿ- ਜਿੱਥੇ ਤੁਸੀਂ ਡਾਇਰੈਕਟ ਪੈਸੇ ਦਿੱਤੇ ਹੋਣ, ਉਹ ਕਹਿ ਸਕਦੇ ਜੇ ਕਿ ਮੈਂ ਪੰਜਾਬ ਗਵਰਨਮੈਂਟ ਤੋਂ ਪ੍ਰੋਜੈਕਟ ਪਾਸ ਕਰਾਇਆ। ਹਾਂ, ਤੁਸੀਂ ਵੀ ਚਿੱਠੀ ਲਿਖੀ ਹੋਊਗੀ, ਪਰ ਜਿੱਥੇ ਜਿਹੜਾ ਜਿਹੜਾ ਦਾਇਰਾ, ਜਿਹੜਾ ਅਧਿਕਾਰ ਖੇਤਰ ਜਿਹਦਾ, ਉਹਦਾ ਹੀ ਬਣਦਾ ਹੈ।
ਹਾਂ ਬਿਲਕੁਲ।
ਜਾਂ ਤੇ ਅਸੀਂ ਸੁੱਤੇ ਹੋਈਏ, ਅਸੀਂ ਗਏ ਨਹੀਂ ਪਾਰਲੀਮੈਂਟ, ਅਸੀਂ ਬੋਲੇ ਨਹੀਂ, ਫਿਰ ਤੇ ਧਾਰੀਵਾਲ ਸਾਹਿਬ ਕਹਿ ਸਕਦੇ ਯਾਰ ਇਹ ਤੇ ਗਿਆ ਹੀ ਨਹੀਂ, ਇਹਦੇ ਹਲਕੇ 'ਚ ਨਹੀਂ ਰਿਹਾ।
ਅੱਛਾ, ਤੁਹਾਡੇ ਬਾਰੇ ਮੈਂ ਗੱਲ ਕੀਤੀ ਸੀ ਧਾਲੀਵਾਲ ਸਾਹਿਬ ਨਾਲ, ਉਹ ਕਹਿੰਦੇ ਕਿ ਮੈਂ ਦੋ ਸਾਲ ਕੰਮ ਕੀਤਾ, ਇਹ ਮੇਰਾ ਕਾਗਜ਼ ਤੇ ਲਿਖਿਆ ਹੋਇਆ ਰਿਪੋਰਟ ਕਾਰਡ ਹੈ। ਕਹਿੰਦੇ ਜੇ ਦੂਜਿਆਂ ਕੀਤਾ ਤੇ ਰਿਪੋਰਟ ਕਾਰਡ ਦੇਣ, ਕੋਈ ਦਿਓਗੇ ਰਿਪੋਰਟ ਕਾਰਡ ਤੁਸੀਂ ਆਪਣੇ ਪਿਛਲੇ ਸੱਤ ਸਾਲਾਂ ਦਾ?
ਬਿਲਕੁਲ ਦਵਾਂਗੇ, ਕਿਉਂ ਨਹੀਂ।
ਔਜਲਾ ਸਾਹਿਬ, ਲੋਕੀ ਤੇ ਇਸ ਵੇਲੇ ਆਸ ਲਾਈ ਬੈਠੇ ਆ ਵੀ ਚਲੋ ਕਮੀਆਂ ਵੀ ਕੱਢਦੇ ਨੇ ਕਿ ਆਮ ਆਦਮੀ ਪਾਰਟੀ ਨੇ ਅੱਜ ਕੀਤਾ ਜੀ, ਉਹ ਕੀਤਾ, ਜੇ ਕੀਤਾ। ਜਿਵੇਂ ਦੀਆਂ ਮੈਨੂੰ ਕਨਸੋ ਆਉਂਦੀਆਂ ਕਿ ਇਹ ਨਾ ਹੋਵੇ ਮੁੜ ਕੇ ਤੁਹਾਡਾ ਰਿਪੋਰਟ ਕਾਰਡ ਜਿਹੜਾ ਆ ਇਹ ਸਾਂਝਾ ਹੀ ਹੋ ਜਾਵੇ। ਇੱਕ ਹੋਰ ਵੀ ਰੌਲਾ ਹੈ ਕਿ ਜੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਜਾਂਦਾ ਤੇ ਹੈ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਜੀ। ਦੇਖੋ, ਇਹ ਚੀਜ਼ਾਂ ਸਾਰੀਆਂ ਮੈਂ ਮੈਂ ਕਦੀ ਵੀ ਆਪਣੇ ਅਧਿਕਾਰ ਖੇਤਰ ਤੋਂ ਵੱਧ ਗੱਲ ਨਹੀਂ ਕੀਤੀ। ਇਹ ਸਾਰੀਆਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਫੈਸਲਾ ਕਰਨਾ ਹੈ ਤੇ ਆਲ ਇੰਡੀਆ ਕਾਂਗਰਸ ਕਮੇਟੀ ਨੇ ਕਰਨਾ ਤੇ ਇੰਡੀਆ ਅਲਾਇੰਸ ਜਿਹੜਾ ਬਣਿਆ।
ਨਹੀਂ, ਕੋਈ ਸੋਰਸ ਹੁੰਦੇ ਨੇ ਨਾ ਆਪਣੇ, ਕਈ ਵਾਰੀ ਹਵਾਵਾਂ ਨਿਕਲ ਆਉਂਦੀਆਂ ਨੇ, ਲੱਗਦਾ ਵੀ ਜਿਵੇਂ ਯਾਰ ਗੱਲ ਉਧਰ ਨੂੰ ਜਾ ਰਹੀ ਹੈ।
ਦੇਖੋ, ਜਿੱਦਾਂ ਹੁਣ ਅ, ਅਕਾਲੀ ਬੀਜੇਪੀ ਦਾ ਵੀ ਇਹੀ ਗੱਠਜੋੜ ਦਾ ਕਦੀ ਹੋ ਗਿਆ, ਕਦੀ ਨਹੀਂ ਹੋ ਗਿਆ। ਅਜਿਹੀਆਂ ਚਰਚਾਵਾਂ ਤੇ ਸੋਸ਼ਲ ਮੀਡੀਆ ਰਾਹੀਂ ਅਸੀਂ ਵੀ ਸੁਣਦੇ ਹਾਂ। ਬਾਕੀ ਮੇਰੇ ਕੋਲ ਕੋਈ ਪੁਖਤਾ ਚੀਜ਼ ਨਹੀਂ ਹੈਗੀ ਕਿ ਮੈਂ ਪੁਖਤਾ ਕਹਿ ਸਕਾਂ ਕਿ ਇਸ ਚਰਚਾ ਤੇ ਮੈਨੂੰ ਮੈਨੂੰ ਕਿਸੇ ਨੇ ਪੁੱਛਿਆ ਜਾਂ ਮੈਂ ਕੋਈ ਆਪਣੀ ਰਾਏ ਦਿੱਤੀ ਹੈ। ਅਜਿਹੀ ਸੋਰਸ ਨਹੀਂ ਮੇਰੇ ਕੋਲ।
ਇੱਕ ਇੱਕ ਔਜਲਾ ਸਾਹਿਬ, ਇਹੋ ਹੀ ਇਹੋ ਹੀ ਰਿਪੋਰਟ ਕਾਰਡ ਹੋਣਾ ਜੇ ਇਸੇ ਹੀ ਧਾਲੀਵਾਲ ਸਾਹਿਬ ਜੇ ਉਹ ਬਣੇ ਰਹਿੰਦੇ ਨੇ, ਤੁਹਾਡਾ ਗੱਠਜੋੜ ਨਹੀਂ ਹੁੰਦਾ, ਚਲੋ ਆਪਾਂ ਨੂੰ ਗੱਲ ਨੂੰ ਛੱਡ ਦਿੰਦੇ ਹਾਂ। ਉਹੀ ਲੋਕ ਨੇ ਜਿਨ੍ਹਾਂ ਨੇ ਉਹਨਾਂ ਨੂੰ ਉੱਨੀ ਹਜ਼ਾਰ ਸਮਥਿੰਗ ਵੋਟ ਪਾਈ ਸੀ ਤੇ ਤੁਹਾਨੂੰ ਲੱਖਾਂ 'ਚ ਵੋਟ ਪਾ ਕੇ ਜਿਤਾਇਆ ਸੀ ਉਹਨਾਂ ਦੇ ਮੁਕਾਬਲੇ। ਇਹੀ ਅੰਮ੍ਰਿਤਸਰ ਸੀਟ ਸੀ। ਚੰਡੀਗੜ੍ਹ ਮੇਅਰ ਨੂੰ ਲੈ ਕੇ ਤੁਸੀਂ ਰੋਸ ਅਦਾ ਕੀਤਾ ਵੀ ਨਹੀਂ ਭਾਜਪਾ ਨੂੰ ਧੱਕੇਸ਼ਾਹੀ ਕਰਨੀ ਚਾਹੀਦੀ। ਕੇਜਰੀਵਾਲ ਸਾਹਿਬ ਨੂੰ ਰਾਤ ਉਹਨਾਂ ਨੇ ਈਡੀ ਨੇ ਗ੍ਰਿਫਤਾਰ ਕਰ ਲਿਆ, ਕੁਝ ਲੱਗਾ ਵੀ ਇਹ ਵੀ ਧੱਕਾ ਹੈ?
ਦੇਖੋ, ਹਰ ਸਮੇਂ ਸਮਾਂ ਅਲੱਗ-ਅਲੱਗ ਹੁੰਦਾ ਹੈ। ਉਦੋਂ ਸਮਾਂ, ਦੇਖੋ ਸਮਾਂ ਕੁਦਰਤੀ ਗੱਲ ਹੈ, ਸਰਕਾਰ ਆ ਗਈ, ਮੰਤਰੀ ਬਣ ਗਏ, ਫਰਕ ਪੈਂਦਾ ਇਹਨਾਂ ਚੀਜ਼ਾਂ ਦਾ।
ਪਰ ਬਦਲ ਗਿਆ ਸਮਾਂ।
ਸੋ ਦੋਸਤੋ, Rozana Dastak ਨਾਲ ਜੁੜ ਚੁੱਕੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਲੋਕ ਸਭਾ ਚੋਣਾਂ ਦਾ ਬਿਗਲ ਬੇਸ਼ੱਕ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਕੇ ਵਜਾ ਦਿੱਤਾ ਹੈ। ਬੇਸ਼ੱਕ ਇਹ ਅਜੇ ਲੰਬਾ ਸਮਾਂ ਹੈ ਔਰ ਇੱਕ ਜੂਨ ਨੂੰ ਪੰਜਾਬ ਅੰਦਰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅੱਜ ਇਸੇ ਹੀ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਨ ਲਈ ਜੋ ਐਮਪੀ ਆਪਣੀਆਂ ਸੇਵਾਵਾਂ ਦੇ ਰਹੇ ਸਨ ਸਰਦਾਰ ਗੁਰਜੀਤ ਸਿੰਘ ਔਜਲਾ, ਬੇਸ਼ੱਕ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਉਹ ਲੋਕਾਂ ਵਿੱਚ ਫਿਰ ਦੁਬਾਰਾ ਵਿਚਰਦੇ ਨਜ਼ਰ ਆ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਇਸ ਵੇਲੇ ਪਾਰਟੀ ਹਾਈ ਕਮਾਂਡ ਦੀ ਕੀ ਸਥਿਤੀ ਹੈ ਪੰਜਾਬ ਦੇ ਅੰਦਰ। ਔਜਲਾ ਸਾਹਿਬ, ਸਵਾਗਤ ਹੈ ਜੀ ਟਾਈਮ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਬਾਠ ਸਾਹਿਬ।
ਸੋ ਬੇਸ਼ੱਕ ਅਜੇ ਸੱਤਰ ਕੁ ਦਿਨ ਦੇ ਕਰੀਬ ਸਮਾਂ ਪਿਆ ਕਿ ਇੱਕ ਜੂਨ ਨੂੰ ਜਾ ਕੇ ਪੰਜਾਬ 'ਚ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ। ਤੁਹਾਨੂੰ ਕੀ ਲੱਗਦਾ ਕਿ ਇੰਨਾ ਲੰਮਾ ਸਮਾਂ ਅਜੇ ਜ਼ਿਆਦਾ ਮੋਢਿਆਂ ਤੇ ਭਾਰ ਨਹੀਂ ਹੈ ਸਾਰਿਆਂ ਦੇ, ਕਿਉਂਕਿ ਅਜੇ ਕਾਂਗਰਸ ਨੇ ਟਿਕਟ ਅਨਾਉਂਸ ਨਹੀਂ ਕੀਤੀ?
ਦੇਖੋ, ਮੇਰਾ ਖਿਆਲ ਹੈ ਕਿ ਇਹ ਚੀਜ਼ ਪ੍ਰਕਿਰਿਆ ਤੇ ਹੋਣੀ ਹੈ, ਅੱਗੋਂ ਅੱਗੋਂ ਹੋ ਜੇ ਪਿੱਛੋਂ ਹੋ ਜੇ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਕਿ ਜਦੋਂ ਲੰਬਾ ਸਮਾਂ ਹੋਵੇ ਥੋੜਾ ਮਿਹਨਤ ਉਨੀ ਵੱਧ ਹੋ ਜਾਂਦੀ ਹੈ ਔਰ ਲੋਕਾਂ ਤੱਕ ਅਪਰੋਚ ਜ਼ਿਆਦਾ ਹੋ ਜਾਂਦਾ ਹੈ, ਤੇ ਕੁਦਰਤੀ ਗੱਲ ਹੈ ਕਿ ਉਹਨਾਂ ਜ਼ਿਆਦਾ ਸਮਾਂ ਲੱਗਣ ਦੇ ਨਾਲ ਮਿਹਨਤ ਵੀ ਵੱਧ ਕਰਨੀ ਪੈਂਦੀ ਹੈ। ਪਰ ਜੇ ਅਸੀਂ ਕੰਮ ਕਰਦੇ ਹਾਂ, ਜੇ ਲੋਕਾਂ 'ਚ ਰਹਿੰਦੇ ਹਾਂ, ਤੇ ਮੇਰਾ ਖਿਆਲ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਕਿ ਬਹੁਤਾ ਲੰਬਾ ਸਮਾਂ ਵੀ ਨਹੀਂ ਹੈਗਾ। ਇਹ ਉਹਨਾਂ ਵਾਸਤੇ ਹੈ ਕਿ ਜਿਨ੍ਹਾਂ ਨੇ ਪਹਿਲੀ ਵਾਰੀ ਇਲੈਕਸ਼ਨ ਲੜਨੀ ਹੈ। ਜਿੱਦਾਂ ਹੁਣ ਅਸੀਂ ਲੋਕ ਇਲੈਕਸ਼ਨ 'ਚ ਆ, ਜਾਂ ਪਹਿਲੋਂ ਵੀ ਅਸੀਂ ਪੰਜ ਸਾਲ ਕੰਮ ਕੀਤਾ ਹੈ, ਸੱਤ ਸਾਲ ਹੋ ਗਏ ਕੁੱਲ ਮਿਲਾ ਕੇ ਮੈਂਬਰ ਪਾਰਲੀਮੈਂਟ। ਔਰ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ, ਜਿਹੜੇ ਗੱਲਾਂ ਅਸੀਂ ਦੱਸਣੀਆਂ ਨੇ ਜਾਂ ਲੋਕਾਂ ਕੋਲ ਜਾਣਾ ਹੈ, ਉਹ ਤਕਰੀਬਨ ਲੋਕਾਂ ਦੇ ਕੋਲ ਸਾਡੀਆਂ ਮਤਲਬ ਪਹਿਲਾਂ ਤੋਂ ਹੀ ਉਹ ਸਾਰੀਆਂ ਹੈਗੀਆਂ ਨੇ। ਔਰ ਫਿਰ ਵੀ ਜਿਹੜਾ ਇੱਕ ਚੋਣ ਪ੍ਰਕਿਰਿਆ ਹੁੰਦੀ ਆ, ਉਹਦਾ ਇੱਕ ਹਿੱਸਾ ਹੁੰਦਾ ਲੋਕਾਂ ਨੂੰ ਮਿਲਣਾ, ਲੋਕਾਂ ਨਾਲ ਗੱਲਬਾਤ ਕਰਨੀ, ਆਪਣੇ ਕੀਤੇ ਕੰਮ ਦੱਸਣਾ। ਉਹ ਅਸੀਂ ਦੱਸ ਵੀ ਰਹੇ ਹਾਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਔਰ ਵਿਅਕਤੀਗਤ ਤੌਰ ਤੇ ਵੀ।
ਸੋ ਵਿਧਾਇਕਾਂ ਸਮੇਤ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਜਿਹੜੇ ਕਾਂਗਰਸ ਦੇ ਨੌ ਨੁਮਾਇੰਦੇ ਨੇ, ਵਿੱਚੋਂ ਵਿਧਾਇਕ ਵੀ ਨੇ, ਸਾਬਕਾ ਵਿਧਾਇਕ ਵੀ ਨੇ, ਉਹਨਾਂ ਦੇ ਨਾਲ ਇਸ ਵੇਲੇ ਤਾਲਮੇਲ ਕਿਹੋ ਜਿਹਾ ਜੋ ਲੋਕ ਜਾਣਨਾ ਚਾਹੁੰਦੇ ਨੇ?
ਬਹੁਤ ਅੱਛਾ ਤਾਲਮੇਲ ਹੈ, ਉਹਦੇ ਤਾਲਮੇਲ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਔਰ ਸਾਰਿਆਂ ਨਾਲ ਹੀ ਤਕਰੀਬਨ ਗੱਲਬਾਤ ਹੁੰਦੀ ਹੈ ਔਰ ਮਿਲੀਦਾ ਵੀ ਆਪਸ ਦੇ ਵਿੱਚ। ਹਾਂ, ਉਹ ਠੀਕ ਹੈ ਕਿ ਜਿਹੜਾ ਲੋਕਾਂ ਦੇ ਮਨ 'ਚ ਇੱਕ ਟਿਕਟ ਦੇ ਪ੍ਰਤੀ ਵਿਚਾਰ ਹੈਗਾ, ਉਹ ਤਕਰੀਬਨ ਲੋਕਤੰਤਰ ਪ੍ਰਕਿਰਿਆ ਹੈ ਪਾਰਟੀ ਦੀ ਵੀ, ਔਰ ਟਿਕਟ ਮੰਗਣਾ ਹਰ ਇੱਕ ਦਾ ਅਧਿਕਾਰ ਖੇਤਰ ਹੈ। ਇਹਦੇ 'ਚ ਕਿਤੇ ਵੀ ਇਹ ਨਹੀਂ ਹੈਗਾ ਕਿ ਕੋਈ ਕਿੱਡਾ ਵੀ ਵੱਡਾ ਲੀਡਰ ਹੋਵੇ, ਉਹਦੇ ਸਾਹਮਣੇ ਤੁਸੀਂ ਟਿਕਟ ਨਹੀਂ ਮੰਗ ਸਕਦੇ। ਉਹ ਅਲੱਗ ਗੱਲ ਹੈ ਕਿ ਕਈ ਜਗ੍ਹਾ ਤੇ ਮਤਲਬ ਜੇ ਲੀਡਰਸ਼ਿਪ ਵੱਡੀ ਹੈ ਤੇ ਕਈ ਵਾਰ ਲੋਕ ਉੱਥੇ ਵਰਕ ਨਹੀਂ ਕਰਦੇ ਤੇ ਟਿਕਟ ਲੱਗਦਾ ਕਿ ਇਕੱਲੇ ਬੰਦੇ ਦੀ ਹੈ, ਪਰ ਪਾਰਟੀ ਦਾ ਇੱਕ ਸੰਵਿਧਾਨ ਹੈ ਕਿ ਕੋਈ ਬੰਦਾ ਵੀ ਪਾਰਟੀ ਦੀ ਕੋਈ ਵੀ ਟਿਕਟ ਅਪਲਾਈ ਕਰ ਸਕਦਾ।
ਤੇ ਲੋਕਾਂ ਦੇ ਵਿੱਚ ਨਾ ਇੱਕ ਇਹ ਵੀ ਹੈ ਆ ਗੱਲਬਾਤ, ਜਿਹੜੀ ਅਫਵਾਹਾਂ ਆਪਾਂ ਕਹਿ ਦਿੰਦੇ ਆ, ਕੁਛ ਹੱਦ ਤੱਕ ਸੱਚ ਵੀ ਹੁੰਦੀਆਂ ਨੇ, ਕੁਝ ਝੂਠ ਵੀ ਹੁੰਦੀਆਂ ਨੇ। ਉਹ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਰਾਂ 'ਚ ਜਦੋਂ ਔਜਲਾ ਸਾਹਿਬ ਐਮਪੀ ਬਣਦੇ ਆ ਤੇ ਇੱਕ ਤਾਂ ਜਿਮਨੀ ਚੋਣ ਸੀ, ਤਾਂ ਇੱਕ ਲੋਕਾਂ ਦੇ ਵਿੱਚ ਹੈ ਸੀ ਬਦਲਾਅ ਦਾ ਵੀ ਕਿ ਅਕਾਲੀ ਦਲ ਨੂੰ ਉਛਾੜ ਕੇ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਮਜ਼ਬੂਤ ਕੀਤੇ ਜਾਣ।
ਤੇ ਔਜਲਾ ਸਾਹਿਬ ਦਾ ਉਸ ਵੇਲੇ ਵੀ ਤਾਂ ਦਾ ਲੱਗ ਗਿਆ। ਫਿਰ ਦੋ ਹਜ਼ਾਰ ਜਿਹੜੀਆਂ ਆਪਣੀਆਂ ਬਾਈ ਦੀਆਂ ਚੋਣਾਂ ਆਈਆਂ ਨੇ, ਉਹ ਸੌਰੀ ਉੱਨੀ ਦੀਆਂ, ਜਦੋਂ ਤੁਸੀਂ ਸੌਰੀ ਮੈਂ ਉਹ ਵਿਧਾਨ ਸਭਾ ਆ ਗਈ ਦਿਮਾਗ 'ਚ, ਉੱਨੀ 'ਚ ਕਿ ਕੈਪਟਨ ਸਾਹਿਬ ਦਾ ਇੱਕ ਜਲੌ ਸੀ ਪੰਜਾਬ ਦੇ ਵਿੱਚ ਕਾਂਗਰਸ ਦਾ, ਤਾਂ ਕਰਕੇ ਔਜਲਾ ਸਾਹਿਬ ਨੂੰ ਸਾਰਿਆਂ ਰਲ ਕੇ ਸਮਰਥਨ ਕਰਕੇ ਜਿਤਾਇਆ।
ਉੱਨੀ ਦੀਆਂ,
ਪਰ ਹੁਣ ਕਹਿੰਦੇ ਕਿ ਹਾਲਾਤ ਪੰਜਾਬ ਦੇ ਬਿਲਕੁਲ ਬਦਲ ਚੁੱਕੇ ਆ, ਕਿਉਂਕਿ ਬਦਲਾਅ ਦੇ ਨਾਅਰੇ ਹੇਠ ਆਮ ਆਦਮੀ ਪਾਰਟੀ ਵੀ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ। ਤੇ ਇਸ ਵਾਰ ਜਿਹੜਾ ਵੀ ਕਾਂਗਰਸ ਦਾ ਉਮੀਦਵਾਰ ਆਉਂਦਾ ਅੰਮ੍ਰਿਤਸਰ 'ਚ, ਚਲੋ ਅਸੀਂ ਤੇ ਤੁਹਾਡੇ ਕੋਲ ਬੈਠੇ ਆ, ਤੁਹਾਡੀ ਗੱਲ ਕਰਦੇ ਆ ਕਿ ਪ੍ਰਮਾਤਮਾ ਤੁਹਾਨੂੰ ਫਿਰ ਹੈਟ੍ਰਿਕ ਬਣਾਉਣ ਦਾ ਵੀ ਜਿਹੜਾ ਆ ਉਹ ਸਮਾਂ ਦੇਵੇ, ਪਰ ਕਹਿੰਦੇ ਕਿ ਹਾਲਾਤ ਬਦਲ ਚੁੱਕੇ, ਇਸ ਵਾਰੀ ਥੋੜਾ ਔਖਾ ਲੱਗਦਾ ਪੈਣਾ।
ਦੇਖੋ ਗੱਲ ਇਹ ਹੁੰਦੀ, ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ ਉਹਦੀ ਜਵਾਬਦੇਹੀ ਹੁੰਦੀ ਹੈ। ਜੇ ਕੈਪਟਨ ਦੀ ਪਾਰਟੀ ਸੱਤਾ ਸੀ ਤਾਂ ਉਹਦੀ ਜਵਾਬਦੇਹੀ ਹੋਈ ਤੇ ਜਵਾਬਦੇਹੀ ਕਰਕੇ ਲੋਕਾਂ ਨੇ ਚੁਣਿਆ ਦੁਬਾਰਾ। ਔਰ ਉਹਦੇ ਨਾਲ ਦੀ ਨਾਲ ਲੋਕ ਜਿਹੜਾ ਬੰਦੇ ਨੂੰ ਚੁਣਦੇ ਉਹਦੇ ਕੰਮ ਦੇਖਦੇ ਆ। ਯੁੱਗ ਬਦਲ ਗਿਆ, ਪਹਿਲਾਂ ਵਾਲਾ ਯੁੱਗ ਨਹੀਂ ਹੈਗਾ ਕਿ ਕਿਸੇ ਨੂੰ ਉੱਤੋਂ ਆਰਡਰ ਕਰ ਦਿਓਗੇ ਵੀ ਇਹਨੂੰ ਵੋਟਾਂ ਪਾ ਦਿਓ ਤੇ ਪੈ ਜਾਂਦੀਆਂ ਨੇ।
ਬਿਲਕੁਲ।
ਅੱਜ ਕੱਲ੍ਹ ਤੇ ਲੋਕ ਹਰ ਪੱਖ ਤੋਂ ਵੇਂਹਦੇ ਆ ਕਿ ਉਹਨੇ ਸਮਾਜਿਕ ਤੌਰ ਤੇ ਕਿਵੇਂ ਰਿਹਾ ਸਾਡੇ ਨਾਲ, ਵਿਅਕਤੀਗਤ ਤੌਰ ਤੇ ਕਿਵੇਂ ਵਰਤਿਆ, ਰਾਜਨੀਤਿਕ ਤੌਰ ਤੇ ਕਿਵੇਂ ਵਰਤਿਆ, ਉਹਨੇ ਵਿਕਾਸ ਕੀਤਾ ਕਿ ਨਹੀਂ, ਚੌਪੱਖੀ ਲੋਕ ਧਿਆਨ ਦਿੰਦੇ ਉਸ ਚੀਜ਼ ਨੂੰ ਤੇ ਫਿਰ ਲੋਕ ਜਾ ਕੇ ਵੋਟ ਪਾਉਣ ਦਾ ਮਨ ਬਣਾਉਂਦੇ। ਹੁਣ ਐਤਕੀ ਜਵਾਬਦੇਹੀ ਪਾਵਰ 'ਚ ਹੈ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਦੇ ਨਾਂ ਤੇ, ਹੁਣ ਜਵਾਬਦੇਹੀ ਉਹਨਾਂ ਦੀ ਹੈ।
ਜੀ।
ਉਹ ਲੋਕਾਂ ਨੇ ਤੈਅ ਕਰਨੀ ਵੀ ਇਹ ਲੋਕ ਦੇਖੋ ਪੰਜਾਬ ਦੇ ਲੋਕ ਇਹ ਮਤ ਸੋਚੀਏ ਆਪਾਂ ਕਿ ਪਾਵਰ ਨਾਲ ਹੀ ਸਾਰੀਆਂ ਵੋਟਾਂ ਪਾ ਦਿੰਦੇ, ਜੇ ਪਾਵਰ ਨਾ ਹੋਣ ਤੇ ਫਿਰ ਤੇਰਾਂ ਦੀ ਤੇਰਾਂ 'ਚ ਕਿਉਂ ਨਾ ਜਿੱਤ ਗਏ ਸੀ, ਤੇਰਾਂ ਚੋਂ ਅੱਠ ਜਿੱਤੇ ਸੀ।
ਜੀ।
ਇਹ ਨਹੀਂ ਹੁੰਦਾ ਇਹਦੇ ਨਾਲ। ਹਾਂ, ਉਹ ਉਹ ਕੁਛ ਹਿੱਸਾ ਉਹਦਾ ਹੁੰਦਾ ਆ, ਬਾਕੀ ਹਿੱਸਾ ਲੋਕਾਂ ਦਾ, ਜਿਹੜੇ ਲੋਕ ਸਾਡੇ ਲੀਡਰ ਬੈਠੇ ਉਹਨਾਂ ਦਾ ਸੁਮੇਲ ਹੈ, ਫਿਰ ਸਾਡੇ ਵਰਕਰ ਦੀ ਮਿਹਨਤ ਹੈ, ਫਿਰ ਸਾਡੀ ਆਪਣੀ ਹੈ, ਉਹ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ ਪਾਰਟੀ ਦੀ ਜਿਹੜੀ ਜਿੱਤ ਹੁੰਦੀ ਹੈ। ਸੋ ਹੁਣ ਜਿਹੜੀ ਇਸ ਵੇਲੇ ਇਸ ਵੇਲੇ ਮੇਰਾ ਖਿਆਲ ਹੈ ਕਿ ਜਿਹੜੀ ਜਵਾਬਦੇਹੀ ਉਹ ਆਮ ਆਦਮੀ ਪਾਰਟੀ ਦੀ ਬਣਨੀ ਹੈ ਸਟੇਟ ਲੈਵਲ ਤੇ, ਔਰ ਜਿਹੜੀ ਜਿਹਦੀ ਇਲੈਕਸ਼ਨ ਹੋਣ ਜਾ ਰਹੀ ਬੇਸਿਕਲੀ ਇਹ ਦੇਸ਼ ਦੀ ਇਲੈਕਸ਼ਨ ਹੋਣ ਜਾ ਰਹੀ, ਉੱਥੇ ਜਵਾਬਦੇਹੀ ਬੀਜੇਪੀ ਦੀ ਬਣਨੀ ਹੈ ਕਿ ਉਹਨੇ ਉਸ ਪਾਰਟੀ ਨੇ ਜਾਂ ਐਨਡੀਏ ਅਲਾਇੰਸ ਨੇ ਕਿਵੇਂ ਦੇਸ਼ ਨੂੰ ਅੱਗੇ ਲੈ ਕੇ ਗਏ, ਪੰਜਾਬ ਪ੍ਰਤੀ ਉਹਨਾਂ ਦਾ ਵਤੀਰਾ ਕਿਹੋ ਜਿਹਾ ਰਿਹਾ, ਕਿਵੇਂ ਉਹਨਾਂ ਲੋਕਾਂ ਨੇ ਮਤਲਬ ਮਹਿੰਗਾਈ ਦੀ ਇੰਨੀ ਵੱਡੀ ਮਤਲਬ ਮਾਰ ਪਈ ਹੈ ਸਾਰੇ ਦੇਸ਼ ਦੇ ਉੱਤੇ, ਉਹਨੂੰ ਕੰਟਰੋਲ ਕਰਨ 'ਚ ਅਸਫਲ ਕਿਉਂ ਰਹੇ, ਬੇਰੁਜ਼ਗਾਰੀ ਦੀ ਵੱਡੀ ਸਮੱਸਿਆ, ਜਿਵੇਂ ਜਿਹੜੀ ਸੈਨਿਕਾਂ ਦੀ ਭਰਤੀ ਇਹਨਾਂ ਨੇ ਖਤਮ ਕਰ ਦਿੱਤੀ ਹੈ ਜਿਹੇ ਕਈ ਜਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਇਹਨਾਂ ਦੀ ਜਵਾਬਦੇਹੀ ਤੈਅ ਹੋਣੀ ਹੈ।
ਜੀ,
ਉਹਦੇ ਨਾਲ ਦੀ ਨਾਲ ਲੋਕਾਂ ਨੇ ਸਾਡੇ ਫਿਰ ਗੁਰਜੀਤ ਔਜਲੇ ਦੇ ਕੀਤੇ ਕੰਮ ਵੇਖਣੇ ਆ, ਜਿੱਦਾਂ ਬਤੌਰ ਮੈਂਬਰ ਪਾਰਲੀਮੈਂਟ ਕਿ ਪੰਜਾਂ ਸਾਲਾਂ 'ਚ ਇਹ ਇਹਨੂੰ ਚੁਣ ਕੇ ਤੇ ਭੇਜਿਆ ਸੀ, ਸਰਕਾਰ ਉੱਤੇ ਨਹੀਂ ਸੀ ਹੈਗੀ ਕਿ ਇਹ ਇਸ ਕਾਬਲ ਹੈਗਾ ਕਿ ਸਰਕਾਰ ਨਾ ਬਾ ਹੋਣ ਦੇ ਬਾਵਜੂਦ ਕੰਮ ਕਰਾ ਸਕਦਾ।
ਹਾਂ ਬਿਲਕੁਲ।
ਇਹ ਵੀ ਇੱਕ ਬੜੀ ਵੱਡੀ ਸਮੱਸਿਆ ਹੈ ਕਿ ਬੰਦਾ ਤੇ ਚੁਣ ਲਈਦਾ ਹੈ ਕਈ ਵਾਰ ਬੰਦਾ ਰੋਡ 'ਚ।
ਨਹੀਂ ਨਹੀਂ, ਪਿਛਲੇ ਤੁਸੀਂ ਸੱਤ ਸਾਲ ਤੋਂ ਸੱਤ ਸਾਲ ਤੋਂ ਸਰਕਾਰ ਹੈ ਨਹੀਂ ਉੱਥੇ ਤੁਹਾਡੀ, ਦੇਸ਼ 'ਚ ਸਰਕਾਰ ਹੈ ਨਹੀਂ।
ਹਾਂ ਬਿਲਕੁਲ ਜੀ, ਹਾਂਜੀ।
ਅੱਛਾ, ਬਾਕੀ ਚਰਚਾ ਤੋਂ ਪਹਿਲਾਂ ਮੈਂ ਗੱਲ ਹੋਰ ਤੁਹਾਡੇ ਹਾਂਜੀ ਕਰੋ ਕਰੋ ਕਲੀਅਰ ਕਰੋ
ਨਹੀਂ ਆਪਾਂ ਆਪਾਂ ਪਹਿਲਾਂ ਇਹਦੇ ਤੇ ਆ ਜਾਈਏ, ਪਹਿਲਾਂ ਸਾਰੀ ਇਹ ਕੰਪਲੀਟ ਕਰ ਲਈਏ ਨਾ। ਹੁਣ ਸੱਤ ਸਾਲ ਤੋਂ ਸਰਕਾਰ ਨਹੀਂ ਹੈਗੀ, ਸੱਤ ਸਾਲ ਤੋਂ ਤੁਸੀਂ ਅਜਨਾਲਿਓਂ ਆਏ ਜੇ ਕਿੰਨੇ ਮਿੰਟਾਂ 'ਚ ਜਾਂਦੇ ਅਜਨਾਲੇ 'ਚ ਹੁਣ ਦੱਸਿਓ?
ਜੀ। ਨਹੀਂ ਹੁਣ ਤਾਂ ਚਲੋ ਹਾਈਵੇ ਬਹੁਤ ਵਧੀਆ ਬਣ ਗਿਆ।
ਦੱਸੋ ਦੱਸੋ ਨਾ, ਸਾਰਿਆਂ ਨੂੰ ਦੱਸੋ ਇੱਕ ਮਿੰਟ ਧਿਆਨ ਨਾਲ।
ਹੁਣ ਤੇ ਵੀਹ ਮਿੰਟ ਦਾ ਰਸਤਾ ਰਹਿ ਗਿਆ ਜੀ, ਜਿਹੜਾ ਕਿ ਘੰਟੇ ਦਾ ਰਸਤਾ ਸੀ।
ਇਹ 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 ਫਿਰ ਇਹ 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 ਕਾਬਲੀਅਤ ਹੈ ਨਾ ਤੁਹਾਡੇ ਕੈਂਡੀਡੇਟ ਦੀ, ਜਿਹਨੂੰ ਤੁਸੀਂ ਚੁਣਿਆ ਸੀ, ਜਾਂ ਤੁਹਾਡੇ ਐਮਪੀ ਦੀ ਕਿ
ਹਾਂ ਜੀ। ਅੱਛਾ, ਲੋਕ ਕਹਿੰਦੇ ਇਹ 'ਚ ਇਹ 'ਚ ਦੇਣ ਕੀ ਹੈ ਤੁਹਾਡੀ, ਇਹ ਜਿਹੜਾ ਨੈਸ਼ਨਲ ਹਾਈਵੇ ਆ?
ਹਾਂਜੀ।
ਹਾਂ, ਕਿਉਂਕਿ ਕਹਿੰਦੇ ਪ੍ਰੋਜੈਕਟ ਸੀ ਨੈਸ਼ਨਲ ਹਾਈਵੇ ਦਾ, ਉਹਨਾਂ ਤੇ ਸੜਕ ਜਿਹੜੀ ਆ ਬਣਾਉਣੀ ਸੀ, ਤੇ ਤੁਹਾਡਾ ਕੀ ਦੇਣ ਆ, ਐਫਰਟਸ ਕੀ ਰਹੇ ਨੇ ਤੁਹਾਡੇ?
ਹੂੰ ਮੈਂ ਮੈਂ ਗੱਲ ਦੱਸਦਾ, ਦੇਖੋ ਚੀਜ਼ਾਂ ਕੀ ਹੁੰਦੀਆਂ ਨੇ।
ਹਾਂ,
ਜਦੋਂ ਤੁਸੀਂ ਪਾਰਲੀਮੈਂਟ ਬਣਾਉਂਦੇ ਜੇ, ਮੈਂਬਰ ਪਾਰਲੀਮੈਂਟ ਬਣਾਉਂਦੇ ਜੇ, ਮੈਂ ਗੱਲ ਦੱਸਣ ਲੱਗਾ, ਮੈਂ ਗੱਲ ਉਹੀ ਦੱਸਣ ਲੱਗਾ।
ਨਹੀਂ, ਕਿਉਂਕਿ ਖੋਲ ਲੈਣਾ ਚਾਹੀਦਾ ਨਾ, ਕੁਝ ਲੋਕਾਂ ਨੂੰ ਪਤਾ ਨਹੀਂ ਲੱਗਦਾ
ਜਦੋਂ ਮੈਂਬਰ ਪਾਰਲੀਮੈਂਟ ਕਿਸੇ ਹਾਊਸ ਦਾ ਬਣਦਾ ਹੈ, ਪਹਿਲਾਂ ਵੀ ਬਣਦੇ ਰਹੇ, ਮੈਂ ਕੋਈ ਪਹਿਲਾਂ ਪਹਿਲਾਂ ਨਹੀਂ ਬਣਿਆ, ਪਰ ਇੱਥੇ ਕੰਮ ਕਰਨਾ ਪੈਂਦਾ ਪਾਰਲੀਮੈਂਟ ਦੇ ਅੰਦਰ ਵੀ ਤੇ ਬਾਹਰ ਵੀ।
ਜੀ। ਹਾਂ ਬਿਲਕੁਲ ਜੀ,
ਤੁਹਾਡੇ ਸਾਹਮਣੇ ਹਰ ਚੀਜ਼ ਦੀ ਇੱਕ ਟਾਈਮਲਾਈਨ ਹੈਗੀ ਹੈ, ਕਿੱਥੇ ਕਿੱਥੇ ਕਿਹਦੇ ਕਿਹਦੇ ਬਾਰੇ ਕੀ ਕੀ ਕੀਤਾ।
ਬਿਲਕੁਲ।
ਭਾਰਤਮਾਲਾ ਪ੍ਰੋਜੈਕਟ ਪਹਿਲੋਂ ਦਾ ਸੀ, ਪਰ ਉਹ ਸਿੰਗਲ ਰੋਡ ਸੀ। ਆਪਾਂ ਆਪਾਂ ਇਹਨੂੰ ਫੋਰ ਲੇਨ ਕਰਾਇਆ, ਫੋਰ ਲੇਨ ਵੀ ਕਰਾਇਆ, ਬਾਈਪਾਸ ਵੀ ਕਢਾਏ ਨਾਲ।
ਅੱਛਾ, ਸਿੰਘ ਓਕੇ।
ਤੁਸੀਂ ਇਹ ਕਹਿ ਸਕਦੇ ਜੇ ਕਿ ਹੁਣ ਵੇਖੋ ਫਿਰ ਹੁਣ ਇੱਥੇ ਆ ਗਏ ਗੱਲ ਅੜ ਜਾਂਦੀ, ਰਮਦਾਸ ਤੱਕ ਕਿਉਂ ਹੋਈ, ਗਾਂਹ ਕਿਉਂ ਨਹੀਂ ਗਈ ਡੇਰੇ ਬਾਬੇ ਨਾਨਕ?
ਹੂੰ। ਅੱਛਾ, ਇਹ ਵੀ ਚੱਕਰ ਹੈ ਕੋਈ ਵਿੱਚ?
ਤੇ ਤੇ ਫਿਰ ਜਿ- ਜਿੱਥੋਂ ਦਾ ਐਮਪੀ ਸੀ ਉੱਥੇ ਤੱਕ ਲੈ ਗਿਆ।
ਅੱਛਾ, ਜਦੋਂ ਤੁਹਾਡੇ ਤੁਹਾਡੇ ਏਰੀਆ ਸੀ, ਤੁਸੀਂ ਕੋਸ਼ਿਸ਼ਾਂ ਕਰਕੇ ਲੈ ਗਏ।
ਹਾਂ, ਤੇ ਮੈਂ ਮੈਂ ਤੇ ਬਾਈ ਵੀ ਮੈਂ ਤੇ ਆਪਣੀ ਗੱਲ ਕਰਨੀ ਸੀ ਨਾ ਉੱਥੇ।
ਹਾਂ
ਪਰ ਉਹ ਵੀ ਮੈਂ ਬਾਅਦ ਚ ਜਦੋਂ ਇਹ ਹੁਣ ਕੰਪਲੀਟ ਹੋਈ, ਮੈਂ ਪਿਛਲੇ ਸਾਲ ਬ- ਆਪਣਾ ਬਾਈ ਚ ਬਾਈ ਦੇ ਦਸੰਬਰ ਚ ਆਪਣੀ ਇਹ ਰਮਦਾਸ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੇ ਅੰਮ੍ਰਿਤਸਰ ਤੋਂ ਜਿਹੜੀ ਹੁਣ ਇਹਨਾਂ ਨੇ ਉਦਘਾਟਨ ਕੀਤਾ ਆ, ਅੰਮ੍ਰਿਤਸਰ ਤੋਂ ਤਰਨਤਾਰਨ ਸਾਹਿਬ ਜਿਹੜੀ ਪੁਰਾਣੀ ਸੜਕ ਹੈ, ਤੇ ਦੋਵੇਂ ਪਾਸ ਕਰਾ ਕੇ ਲੈ ਆਇਆ।
ਜੀ। ਜੀ। ਅੱਛਾ ਜੀ,
ਹਾਂ, ਮੈਂ ਕਿਹਾ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਮੈਂ ਕਿਹਾ ਜੀ ਹੁਣ ਬਾਕੀ ਦੇ ਮੇਰੇ ਵਾਲੇ ਦੇ ਕੰਪਲੀਟ ਤੁਸੀਂ ਕਰਤੇ ਗਡਕਰੀ ਸਾਹਿਬ।
ਮਤਲਬ ਕਿ ਆਪਣਾ ਹਲਕਾ ਹੋਣ ਦੇ ਬਾਵਜੂਦ, ਨਾ ਵੀ ਹੋਣ ਦੇ ਬਾਵਜੂਦ ਵੀ ਕੀਤਾ।
ਉਹ ਕੁ- ਕੁਝ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਮਤਲਬ ਦੂਰ ਅੰਦੇਸ਼ੀ ਵੀ ਰੱਖਣੀ ਚਾਹੀਦੀ। ਵੇਖੋ ਤਰਨਤਾਰਨ ਸਾਹਿਬ ਕਿੱਡਾ ਇਤਿਹਾਸਿਕ ਜਗ੍ਹਾ ਹੈ, ਉਧਰ ਡੇਰਾ ਬਾਬਾ ਨਾਨਕ ਕਿੰਨੀ ਇਤਿਹਾਸਿਕ ਜਗ੍ਹਾ ਹੈ, ਉਹ ਪੱਚੀ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਦੇ ਟੁੱਟੇ ਰਹਿ ਗਏ।
ਬਿਲਕੁਲ, ਹਾਂ ਬਿਲਕੁਲ,
ਔਰ ਮੈਂ ਰਿਕੁਐਸਟ ਕੀਤੀ, ਮੈਂ ਕਿਹਾ ਜੀ, ਉਹ ਕਹਿੰਦੇ ਜੀ ਸੜਕਾਂ ਦੇ ਵੱਡੀਆਂ ਲੱਗ ਗਈਆਂ ਨੇ, ਜਿਵੇਂ ਹੁਣ ਸਾਡੀ ਤਰਨਤਾਰਨ ਸਾਹਿਬ ਨੂੰ ਆ। ਮੈਂ ਕਿਹਾ ਜੀ ਵੱਡੀ ਲੱਗ ਗਈ ਆ, ਪਰ ਪੁਰਾਣੇ ਜਿਹੜੇ ਸ਼ਹਿਰ ਹੁੰਦੇ ਇਤਿਹਾਸ ਹੁੰਦਾ ਉਹਦੇ ਨਾਲ ਜੁੜਿਆ।
ਹਾਂ ਬਿਲਕੁਲ, ਨਾਲੇ ਇਤਿਹਾਸਕ ਸ਼ਹਿਰ ਨੇ।
ਤੇ ਗਰ ਤੇ ਗਡਕਰੀ ਸਾਹਿਬ ਇਹ ਕਿੰਨਾ ਕੁ ਵੱਡਾ ਕੰਮ ਹੈ, ਉਹਨਾਂ ਇੱਕ ਮਿੰਟ ਨਹੀਂ ਲਾਇਆ, ਇੱਕ ਮਿੰਟ ਤੋਂ ਪਹਿਲਾਂ ਉਹਨਾਂ ਅਪਰੂਵਲ ਦੇ ਦਿੱਤੀ ਸੀ ਸਰ।
ਅੱਛਾ ਜੀ,
ਸੋ ਇਹ ਚੀਜ਼ਾਂ ਹੁੰਦੀਆਂ ਨੇ, ਮੈਂਬਰ ਇਹ ਨੈਸ਼ਨਲ ਹਾਈਵੇ ਹੋ ਗਏ ਜਾਂ ਸੈਂਟਰ ਗਵਰਨਮੈਂਟ ਦੇ ਜਿੰਨੇ ਪ੍ਰੋਜੈਕਟ ਹੈ, ਕਿੰਨੀ ਮਿਹਨਤ ਕਰ ਸਕਦੇ, ਕਿੰਨੇ ਲੈ ਕੇ ਆ ਸਕਦੇ।
ਤਾਂ ਨਹੀਂ ਉਹ ਥੋੜਾ ਚਰਚਾ 'ਚ ਆਇਆ ਸੀ ਨਾ ਉਦੋਂ ਕਿ ਧਾਰੀਵਾਲ ਸਾਹਿਬ ਨੇ ਵੀ ਕਿਹਾ ਕਿ ਮੈਂ ਵੀ ਐਫਰਟਸ ਕੀਤੇ ਨੇ, ਔਜਲਾ ਸਾਹਿਬ।
ਧਾਰੀਵਾਲ ਧਾਰੀਵਾਲ ਸਾਹਿਬ ਨੇ ਦੇਖੋ ਦੇਖੋ ਮੈਂ ਕਹਿੰਦਾ ਕਿ ਬਤੌਰ ਤੁਹਾਡਾ ਫਰਜ਼ ਬਣਦਾ ਤੁਸੀਂ ਐਫਰਟ ਕਰੋ।
ਅੱਛਾ ਚਲੋ ਮੈਂ ਇਹ ਹਾਂਜੀ ਜੀ,
ਹੁਣ ਜਿਹੜੇ ਜਿਹੜੇ ਜਿਹੜੀਆਂ ਚਿੱਠੀਆਂ ਮੈਂ ਲਿਖਦਾ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਨੂੰ, ਧਾਰੀਵਾਲ ਸਾਹਿਬ ਮੈਨੂੰ ਕਿਉਂ ਨਹੀਂ ਬੁਲਾਉਂਦੇ ਉੱਥੇ? ਉਹ ਤਾਂ ਮੈਂ ਵੀ ਲਿਖੀਆਂ ਨੇ ਫਿਰ।
ਓਕੇ,
ਜਿਹੜੇ ਕੰਮ ਤੁਸੀਂ ਕਰ ਰਹੇ ਜੇ, ਜਿਹੜੇ ਉਦਘਾਟਨ ਕਰ ਰਹੇ, ਮੈਕਸਿਮਮ ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਨੇ। ਤੁਹਾਡਾ ਤੇ ਉਹਦੇ 'ਚ ਕੋਈ ਆਪਣੇ ਜਿ- ਜਿੱਥੇ ਤੁਸੀਂ ਡਾਇਰੈਕਟ ਪੈਸੇ ਦਿੱਤੇ ਹੋਣ, ਉਹ ਕਹਿ ਸਕਦੇ ਜੇ ਕਿ ਮੈਂ ਪੰਜਾਬ ਗਵਰਨਮੈਂਟ ਤੋਂ ਪ੍ਰੋਜੈਕਟ ਪਾਸ ਕਰਾਇਆ। ਹਾਂ, ਤੁਸੀਂ ਵੀ ਚਿੱਠੀ ਲਿਖੀ ਹੋਊਗੀ, ਪਰ ਜਿੱਥੇ ਜਿਹੜਾ ਜਿਹੜਾ ਦਾਇਰਾ, ਜਿਹੜਾ ਅਧਿਕਾਰ ਖੇਤਰ ਜਿਹਦਾ, ਉਹਦਾ ਹੀ ਬਣਦਾ ਹੈ।
ਹਾਂ ਬਿਲਕੁਲ,
ਜਾਂ ਤੇ ਅਸੀਂ ਸੁੱਤੇ ਹੋਈਏ, ਅਸੀਂ ਗਏ ਨਹੀਂ ਪਾਰਲੀਮੈਂਟ, ਅਸੀਂ ਬੋਲੇ ਨਹੀਂ, ਫਿਰ ਤੇ ਧਾਰੀਵਾਲ ਸਾਹਿਬ ਕਹਿ ਸਕਦੇ ਯਾਰ ਇਹ ਤੇ ਗਿਆ ਹੀ ਨਹੀਂ, ਇਹਦੇ ਹਲਕੇ 'ਚ ਨਹੀਂ ਰਿਹਾ। ਜਦੋਂ ਅਸੀਂ ਰਹੇ ਹੀ ਉੱਥੇ ਆ, ਪਾਰਲੀਮੈਂਟ ਦੇ ਵਿੱਚ ਵੀ ਸਾਡਾ ਪੂਰਾ ਮਤਲਬ ਖਾਕਾ ਤੁਸੀਂ ਦੇਖ ਸਕਦੇ ਜੇ, ਪਾਰਲੀਮੈਂਟ ਦੇ ਬਾਹਰ ਧਰਨਿਆਂ ਦਾ ਖਾਕਾ ਵੀ ਤੁਸੀਂ ਦੇਖ ਸਕਦੇ।
ਹੂੰ
ਇੱਕ ਇੱਕ ਸਾਲ ਧਰਨੇ ਲਾਉਣੇ ਕਿਸਾਨਾਂ ਲਈ ਕੋਈ ਛੋਟੀ ਗੱਲ ਹੈ? ਕਿਸਾਨ ਮਜ਼ਦੂਰ ਲਈ ਲੜਾਈਆਂ ਲੜੀਆਂ ਨੇ ਔਰ ਫਿਰ ਸੜਕਾਂ ਤੇ ਵੀ ਰਹੇ ਆ, ਫਿਰ ਲੋਕਾਂ 'ਚ ਵੀ ਰਹੇ ਆ।
ਬਿਲਕੁਲ।
ਸੋ ਇਹ ਸਾਰਾ ਸੁਮੇਲ ਹੁੰਦਾ ਹੈ।
ਸੋ ਮੈਂ ਅਗਲੀ ਚਰਚਾ ਤੋਂ ਪਹਿਲਾਂ ਨਾ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ, ਕਿਉਂਕਿ ਉਹਦਾ ਬੇਸ ਬਣ ਜਾਵੇ ਕਿ ਜਿਹੜੀ ਹਾਈ ਕਮਾਂਡ ਹੈ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ, ਉੱਥੇ ਤੁਹਾਡੀ ਆਮ ਹੀ ਜਿਹੜੀ ਮੀਟਿੰਗ ਹੁੰਦੀ ਹੈ, ਗੱਲਬਾਤ ਉਹ ਜਿਹੜੇ ਵੱਡੇ ਲੀਡਰ ਉਹਨਾਂ ਨਾਲ ਹੁੰਦੀ ਹੈ, ਜਿਨ੍ਹਾਂ ਨੇ ਟਿਕਟਾਂ ਦਾ ਫੈਸਲਾ ਕਰਨਾ, ਉਹਨਾਂ ਦੇ ਨਾਲ ਗੱਲਬਾਤ ਮੁੱਕ ਚੁੱਕੀ ਹੈ ਕਿ ਜੇ ਅੰਮ੍ਰਿਤਸਰ ਤੋਂ ਕਾਂਗਰਸ ਇਕੱਲਿਆਂ ਲੜਦੀ ਹੈ ਚੋਣ ਤੇ ਲੋਕ ਸਭਾ ਦੇ ਉਮੀਦਵਾਰ ਔਜਲਾ ਸਾਹਿਬ ਹੀ ਹੋਣਗੇ?
ਦੇਖੋ, ਮੈਂ ਫਿਰ ਤੁਹਾਨੂੰ ਗੱਲ ਕਹਿਣਾ ਕਿ ਜਿਹੜੀ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਉਹਨਾਂ ਕੋਲ ਆਪਣਾ ਸਾਰਾ ਸਿਸਟਮ ਹੈ।
ਹੂੰ
ਸਾਡਾ ਕੀ ਹੁੰਦਾ? ਸਾਡੀ ਪਰਫਾਰਮੈਂਸ ਹੁੰਦੀ, ਪਾਰਲੀਮੈਂਟ ਦੀ ਪਰਫਾਰਮੈਂਸ ਕੀ ਰਹੀ ਹੈ, ਅਸੀਂ ਕਿੰਨਾ ਜਿਹੜੀ ਤਾਨਾਸ਼ਾਹ ਸਰਕਾਰ ਸੀ ਉਹਨਾਂ ਨੇ ਕਿੰਨਾ ਸਿੰਗ ਫਸਾਇਆ, ਮਤਲਬ ਸਿੱਧਾ ਜਿਹੜਾ ਪੰਜਾਬੀ ਅਲਫਾਜ਼ ਚ ਕਹਿਣ ਦੀ, ਉਹਨਾਂ ਨਾਲ ਕਿੰਨੀ ਅਸੀਂ ਗੱਲ ਕੀਤੀ, ਕੀ ਅਸੀਂ ਉਸ ਸਮੇਂ ਐਬਸੈਂਟ ਨਹੀਂ ਸੀ, ਕੀ ਗ੍ਰਿਫਤਾਰ ਅਸੀਂ ਜਿਹੜੀ ਜਿਹੜੀ ਐਜੀਟੇਸ਼ਨ ਸੀ, ਕਿਉਂਕਿ ਜਿਹੜੀ ਪਾਰਲੀਮੈਂਟ ਮੈਂਬਰ ਬਣਨਾ ਹੈ ਇਹਦੇ ਤੇ ਬਹੁਤ ਵੱਡੀ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਪਾਰਲੀਮੈਂਟ ਦੇ ਅੰਦਰ ਤੁਸੀਂ ਤਾਨਾਸ਼ਾਹ ਨਾਲ ਲੜਨਾ ਹੈ।
ਬਿਲਕੁਲ।
ਉਹ ਲੜਾਈ ਕੀ ਤੁਸੀਂ ਲੜੀ ਹੈ? ਉਹ ਸਾਰੀ ਚੀਜ਼ਾਂ ਪਾਰਟੀ ਵੇਂਦੀ, ਫਿਰ ਉਹ ਵੇਂਦੀ ਹੈ ਕਿ
ਨਹੀਂ, ਕੌਨਫੀਡੈਂਸ ਹੈ ਔਜਲਾ ਸਾਹਿਬ ਨੂੰ, ਕੌਨਫੀਡੈਂਸ ਹੈ ਪੂਰਾ
ਬਿਲਕੁਲ, ਮੈਨੂੰ ਤਾਂ ਲੋਕਾਂ ਤੇ ਕੌਨਫੀਡੈਂਸ ਹੈ।
ਪਰ ਲੋਕ ਹੋਣੇ ਵੀ।
ਮੈਂ ਹਮੇਸ਼ਾ ਹੀ ਟਿਕਟ ਪਬਲਿਕ ਤੋਂ ਮੰਗਦਾ ਹਾਂ।
ਜੀ ਬਿਲਕੁਲ।
ਮੈਂ ਹਾਈ ਕਮਾਂਡ ਨੂੰ ਕਿਹਾ ਕਿ ਜੇ ਤੇ ਪਬਲਿਕ ਚਾਹੁੰਦੀ ਹੈ ਤੇ ਟਿਕਟ ਦੇ ਦਿਓ, ਜੇ ਨਹੀਂ ਚਾਹੁੰਦੀ ਤੇ ਜਿਹਨੂੰ ਮਰਜ਼ੀ ਦੇ ਦਿਓ, ਮੈਂ ਨਾਲ ਹਾਂ।
ਚਲੋ ਇਹ ਤਾਂ ਲਗਭਗ ਕਲੀਅਰ ਹੀ ਹੈ। ਇੱਕ ਹੋਰ ਵੀ ਰੌਲਾ ਹੈ ਕਿ ਜੇ ਆਮ ਆਦਮੀ ਪਾਰਟੀ ਨਾਲ ਗੱਠਜੋੜ ਹੋ ਜਾਂਦਾ, ਕੋਈ ਹੈ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ?
ਜੀ। ਦੇਖੋ, ਇਹ ਚੀਜ਼ਾਂ ਸਾਰੀਆਂ ਮੈਂ ਮੈਂ ਕਦੀ ਵੀ ਆਪਣੇ ਅਧਿਕਾਰ ਖੇਤਰ ਤੋਂ ਵੱਧ ਗੱਲ ਨਹੀਂ ਕੀਤੀ।
ਜੀ
ਇਹ ਸਾਰੀਆਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਫੈਸਲਾ ਕਰਨਾ ਹੈ ਤੇ ਆਲ ਇੰਡੀਆ ਕਾਂਗਰਸ ਕਮੇਟੀ ਨੇ ਕਰਨਾ ਤੇ ਇੰਡੀਆ ਅਲਾਇੰਸ ਜਿਹੜਾ ਬਣਿਆ।
ਨਹੀਂ, ਕੋਈ ਸੋਰਸ ਹੁੰਦੇ ਨੇ ਨਾ ਆਪਣੇ, ਕਈ ਵਾਰੀ ਹਵਾਵਾਂ ਨਿਕਲ ਆਉਂਦੀਆਂ ਨੇ, ਲੱਗਦਾ ਵੀ ਜਿਵੇਂ ਯਾਰ ਗੱਲ ਉਧਰ ਨੂੰ ਜਾ ਰਹੀ ਹੈ।
ਦੇਖੋ, ਜਿੱਦਾਂ ਹੁਣ ਅਕਾਲੀ ਬੀਜੇਪੀ ਦਾ ਵੀ ਇਹੀ ਗੱਠਜੋੜ ਦਾ ਕਦੀ ਹੋ ਗਿਆ, ਕਦੀ ਨਹੀਂ ਹੋ ਗਿਆ, ਜਿਹੀਆਂ ਚਰਚਾਵਾਂ ਤੇ ਸੋਸ਼ਲ ਮੀਡੀਆ ਰਾਹੀਂ ਅਸੀਂ ਵੀ ਸੁਣਦੇ ਹਾਂ। ਬਾਕੀ ਮੇਰੇ ਕੋਲ ਕੋਈ ਪੁਖਤਾ ਚੀਜ਼ ਨਹੀਂ ਹੈਗੀ ਕਿ ਮੈਂ ਪੁਖਤਾ ਕਹਿ ਸਕਾਂ ਕਿ ਇਸ ਚਰਚਾ ਤੇ ਮੈਨੂੰ ਕਿਸੇ ਨੇ ਪੁੱਛਿਆ ਜਾਂ ਮੈਂ ਕੋਈ ਆਪਣੀ ਰਾਏ ਦਿੱਤੀ ਹੈ। ਜਿਹੀ ਸੋਰਸ ਨਹੀਂ ਮੇਰੇ ਕੋਲ ਕੋਈ ਵੀ ਹੈਗਾ, ਨਾ ਮੈਂ ਕੋਈ ਰਾਏ ਦਿੱਤੀ।
ਇੱਕ ਇੱਕ ਔਜਲਾ ਸਾਹਿਬ, ਮੇਰਾ ਫਿਰ ਪਿਛਲਾ ਸਵਾਲ ਰਿਪੀਟ ਹੁੰਦਾ ਥੋੜ੍ਹਾ ਅੱਗੇ, ਉਹਨੂੰ ਮੈਂ ਹੋਰ ਡਿਵੈਲਪ ਕਰਦਾ ਕਿ ਹੁਣ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ, ਜਾਖੜ ਸਾਹਿਬ ਨੇ, ਨਵਜੋਤ ਸਿੰਘ ਸਿੱਧੂ ਹੈ, ਰਾਜਕੁਮਾਰ ਚੱਬੇਵਾਲ, ਨਹੀਂ ਪਹਿਲਾਂ ਕਾਂਗਰਸ ਦੇ ਸਨ, ਜਦੋਂ ਤੁਸੀਂ ਚੋਣਾਂ ਲੜੀਆਂ ਨੇ ਉਦੋਂ ਬਿਲਕੁਲ ਸਮਰਥਨ ਸਨ, ਉਹਨਾਂ ਵੀ ਚੋਣਾਂ ਲੜੀ।
ਜਾਖੜ ਸਾਹਿਬ ਨਹੀਂ ਹੈਗੇ ਸਾਡੇ ਸੀ। ਹਾਂ ਜੀ।
ਅੱਜ ਉਹ ਚਲੇ ਗਏ ਨੇ, ਭਾਜਪਾ ਚਲੇ ਗਏ ਨੇ, ਕੋਈ ਆਮ ਆਦਮੀ ਪਾਰਟੀ ਚਲੇ ਗਿਆ, ਸਿੱਧੂ ਸਾਹਿਬ ਕਮੈਂਟਰੀ ਕਰਨ ਚਲੇ ਗਏ ਜੀ ਮੈਂ ਚੋਣਾਂ 'ਚ ਅਜੇ ਹਿੱਸਾ ਨਹੀਂ ਲਵਾਂਗਾ ਕੰਪੇਨ 'ਚ। ਇਹਦਾ ਕੋਈ ਫਰਕ ਪੰਜਾਬ 'ਚ ਕਾਂਗਰਸ ਨੂੰ ਪਏਗਾ?
ਦੇਖੋ, ਜਿਹੜੀ ਕਾਂਗਰਸ ਦੀ ਇੱਕ ਤੁਸੀਂ ਬੁਨਿਆਦੀ ਢਾਂਚਾ ਦੇਖੋ, ਕਾਂਗਰਸ ਇੱਕ ਬੜੀ ਵੱਡੀ ਨਰਸਰੀ ਹੈ ਪੋਲੀਟੀਕਲ ਬੰਦੇ ਤਿਆਰ ਕਰਨ ਦੀ, ਠੀਕ ਹੈ।
ਹੂੰ ਬਿਲਕੁਲ।
ਹੋਇਆ ਕੀ ਹੈ ਕਿ ਜਦੋਂ ਪੋਲੀਟਿਕ ਪੋਲਿਟਿਕਸ ਦੇ ਵਿੱਚ ਜਦੋਂ ਬੰਦਾ ਮੂਵ ਕਰਦਾ ਹੈ, ਕਿਸੇ ਦੀਆਂ ਤੇ ਖਾਹਿਸ਼ਾਂ ਮੁਤਾਬਕ ਚੀਜ਼ਾਂ ਮਿਲ ਜਾਂਦੀਆਂ ਨੇ, ਕਿਸੇ ਦੀਆਂ ਖਾਹਿਸ਼ਾਂ ਵੱਡੀਆਂ ਹੋ ਜਾਂਦੀਆਂ ਨੇ, ਕਿਸੇ ਨੂੰ ਉੱਥੇ ਦਬਾ ਦਿੱਤਾ ਜਾਂਦਾ। ਜਿਵੇਂ ਵੱਡੀ ਲੀਡਰਸ਼ਿਪ ਹੈ, ਉਹ ਮਤਲਬ ਜਿਵੇਂ ਬੋਰਡ ਦੇ ਥੱਲੇ ਕਈ ਵਾਰੀ ਲੀਡਰਸ਼ਿਪ ਨਹੀਂ ਪੈਦਾ ਹੁੰਦੀ। ਉਹੀ ਕਾਰਨ ਹੈ ਕਿ ਬਹੁਤ ਜ਼ਿਆਦਾ ਲੀਡਰਸ਼ਿਪ ਸਾਡੀ ਜ਼ਿਆਦਾ, ਤੁਸੀਂ ਵੇਖੋ ਕਿ ਆਮ ਆਦਮੀ ਪਾਰਟੀ 'ਚ ਮੈਕਸੀਮਮ ਬੰਦੇ ਕਿੱਥੋਂ ਗਏ ਨੇ? ਕਾਂਗਰਸ ਪਾਰਟੀ ਤੋਂ, ਕਾਂਗਰਸ ਪਾਰਟੀ ਤੋਂ।
ਕਾਂਗਰਸ ਚੋਂ ਗਏ ਨੇ,
ਸੋ ਕਾਂਗਰਸ ਪਾਰਟੀ ਦਾ ਮਤਲਬ ਇਹ ਨਹੀਂ ਕਿ ਕਾਂਗਰਸ ਪਾਰਟੀ ਵੀਕ ਹੋ ਗਈ ਹੈ। ਨਰਸਰੀ ਜਿੱਦਾਂ ਨਰਸਰੀ 'ਚੋਂ ਬੂਟੇ ਚਾਰ ਬਾਹਰ ਲੱਗ ਜਾਂਦੇ ਆ, ਇਹਦਾ ਮਤਲਬ ਇਹ ਥੋੜਾ ਕਿ ਨਰਸਰੀ ਖਤਮ ਹੋ ਗਈ ਹੈ।
ਇਹਦਾ ਕੋਈ ਫਰਕ ਨਹੀਂ ਲੱਗਦਾ।
ਤੁਹਾਨੂੰ ਮੈਂ ਤਾਂ ਕਹਿ ਦਿੱਤਾ ਵੀ ਕਾਂਗਰਸ ਪਾਰਟੀ ਇੱਕ ਨਰਸਰੀ ਹੈ।
ਪੋਲੀਟੀਕਲ ਬੰਦੇ ਪੈਦਾ ਕਰਨ ਦੀ। ਹਾਂ, ਉਹਦੇ ਵਿੱਚ ਮੈਂ ਫਿਰ ਤੁਹਾਨੂੰ ਇਹ ਗੱਲ ਕਹਿੰਦਾ ਕਿ ਜਿਹੜਾ ਬੰਦਾ ਉੱਧਰ ਜਾ ਰਿਹਾ, ਉਹ ਕਿਸ ਲੈਵਲ ਤੇ ਗਿਆ, ਕੀ ਉਹਦੀਆਂ ਖਾਹਿਸ਼ਾਂ ਪੂਰੀਆਂ ਹੋਈਆਂ ਸੀ, ਕੀ ਜੋ ਉਹਦਾ ਮਿਹਨਤ ਬਣਦੀ ਮਿਲੀ ਸੀ ਕਿ ਨਹੀਂ ਸੀ ਮਿਲੀ। ਇੱਕ ਨੰਬਰ ਇੱਕ ਇਹ ਹੈ। ਨੰਬਰ ਦੋ ਹੈ, ਕੀ ਉਹਨੂੰ ਦਬਾਅ ਨਹੀਂ ਕਿਤੇ, ਜਿੱਦਾਂ ਹੁਣ ਜਿਹੜੀ ਲੀਡਰਸ਼ਿਪ ਸੈਕੰਡ ਲਾਈਨ ਲੀਡਰਸ਼ਿਪ ਸੀ ਸਾਡੀ, ਉਹ ਤਾਂ ਗਈ ਕਿਉਂਕਿ ਬਹੁਤ ਵੱਡੀ ਲੀਡਰਸ਼ਿਪ ਹੈ ਜਿਹੜੀ, ਉਹ ਦਬਾ ਦਿੰਦੀ ਹੈ, ਉਹ ਨਹੀਂ ਗੱਲ ਮਤਲਬ ਉਹ ਨਹੀਂ ਮੌਕਾ ਦਿੰਦੀ ਉਹਨੂੰ ਅੱਗੇ ਵਧਣ ਦਾ। ਫਿਰ ਉਹਨਾਂ ਨੇ ਕੀ ਕੀਤਾ, ਇਕੱਲੀ ਸਾਡੇ ਨਹੀਂ, ਅਕਾਲੀ ਦਲ ਦੇ ਵੀ ਬਹੁਤ ਬੰਦੇ ਗਏ ਨੇ ਕਿਉਂਕਿ ਉਹਨਾਂ ਨੂੰ ਜਦੋਂ ਮੌਕਾ ਨਹੀਂ ਮਿਲਦਾ, ਉਹ ਬੰਦੇ ਫਿਰ ਆਪਣਾ ਰਸਤਾ ਲੱਭਦੇ ਨੇ।
ਜੀ,
ਹੁਣ ਤੀਜੀ ਪਾਰਟੀ ਬਦਲ ਗਈ, ਆਪ 'ਚ ਚਲੇ ਗਏ। ਕੁਝ ਜਿਹੜੇ ਵੱਡੇ ਲੀਡਰ ਸੀ, ਉਹਨਾਂ ਨੇ ਆਪਣਾ ਇਹ ਫਾਇਦਾ ਸੋਚਿਆ ਕਿ ਵੱਡੀ ਪਾਰਟੀ ਹੈ, ਨਹੀਂ ਵੀ ਕੁਝ ਹੋਊਗਾ, ਹੋ ਸਕਦਾ ਅਸੀਂ ਮਤਲਬ ਪੰਜਾਬ ਸਟੇਟ ਦੇ ਵਿੱਚ ਲੀਡਰਸ਼ਿਪ ਦੀ ਵੈਸੇ ਕਮੀ ਆ ਬੀਜੇਪੀ ਨੂੰ, ਵੀ ਸਾਨੂੰ ਉਹਦੇ 'ਚ ਕੁਝ ਨਾ ਕੁਝ ਫਾਇਦਾ ਹੋ ਜੇ, ਕੋਈ ਪੋਲੀਟੀਕਲ ਤੌਰ ਤੇ, ਕੁਝ ਉਹਨਾਂ ਦਾ ਨਿੱਜੀ ਵੀ ਹੋ ਸਕਦਾ, ਕੁਝ ਆਰਥਿਕ ਤੌਰ ਤੇ ਵੀ ਹੋ ਸਕਦੇ। ਇਹ ਉਹਨਾਂ ਦੀ ਸੋਚ ਹੈ, ਮੈਨੂੰ ਇਹਦੇ ਇਹਦੇ ਬਾਰੇ ਪਤਾ ਨਹੀਂ ਕਿ ਉਹ ਕਿਉਂ ਗਏ, ਨਾ ਮੇਰੀ ਕੋਈ ਇਹਦੇ ਬਾਰੇ ਚਰਚਾ ਕਿਸੇ ਨਾਲ ਹੋਈ। ਪਰ ਮੇਰਾ ਮੇਰਾ ਜਿਹੜਾ ਖਾਕਾ ਜਿਹਾ ਮੈਨੂੰ ਇੰਝ ਹੀ ਲੱਗਦਾ ਹੈ ਸਾਰਾ ਕਿ ਇਹ ਇਹੀ ਕਾਰਨ ਹੈ।
ਸੋ ਬਾ ਅੱਛਾ, ਤੁਹਾਡੇ ਬਾਰੇ ਮੈਂ ਗੱਲ ਕੀਤੀ ਸੀ ਧਾਲੀਵਾਲ ਸਾਹਿਬ ਨਾਲ, ਉਹ ਕਹਿੰਦੇ ਕਿ ਮੈਂ ਦੋ ਸਾਲ ਕੰਮ ਕੀਤਾ, ਇਹ ਮੇਰਾ ਕਾਗਜ਼ ਤੇ ਲਿਖਿਆ ਹੋਇਆ ਰਿਪੋਰਟ ਕਾਰਡ ਹੈ। ਕਹਿੰਦੇ ਜੇ ਦੂਜਿਆਂ ਕੀਤਾ ਤੇ ਰਿਪੋਰਟ ਕਾਰਡ ਦੇਣ, ਕੋਈ ਦਿਓਗੇ ਰਿਪੋਰਟ ਕਾਰਡ ਤੁਸੀਂ ਆਪਣਾ ਪਿਛਲੇ ਸੱਤ ਸਾਲਾਂ ਦਾ?
ਬਿਲਕੁਲ ਦਵਾਂਗੇ, ਕਿਉਂ ਨਹੀਂ ਭਾਈ। ਉਹ ਤੇ ਦੇਖੋ ਪਬਲਿਕ ਨੇ ਫੈਸਲਾ ਹੋਰ ਕਿੱਦਾਂ ਕਰਨਾ, ਮੇਰੀਆਂ ਗੱਲਾਂ ਨਾਲ ਥੋੜਾ ਵੋਟਾਂ ਪੈ ਜਾਣੀਆਂ, ਮੇਰੀ ਤੇ ਇੱਕ ਵੋਟ ਹੈ। ਜੇ ਪਬਲਿਕ ਨੇ ਮੈਨੂੰ ਚੁਣਨਾ ਹੈ ਤੇ ਮੇਰਾ ਰਿਪੋਰਟ ਕਾਰਡ ਵੇਖ ਕੇ ਹੀ ਚੁਣਨਾ, ਧਾਰੀਵਾਲ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ। ਪਰ ਧਾਰੀਵਾਲ ਸਾਹਿਬ ਦਾ ਦਿੱਤੇ ਰਿਪੋਰਟ ਕਾਰਡ ਦਾ ਵੀ ਅਸੀਂ ਜਵਾਬ ਦੇਵਾਂਗੇ। ਬੇਟਾ ਰੁਕ ਜਾਓ ਇੱਕ ਮਿੰਟ, ਉਹਦੇ ਦਿੱਤੇ ਰਿਪੋਰਟ ਕਾਰਡ ਦਾ ਵੀ ਅਸੀਂ ਜਵਾਬ ਦੇਵਾਂਗੇ ਧਾਰੀਵਾਲ ਸਾਹਿਬ ਦੇ।
ਰੁਕ ਜਾਓ।
ਉਹ ਜਿੱਦਣ ਮੈਦਾਨ 'ਚ ਜਾਵਾਂਗੇ, ਉਹਨਾਂ ਦੇ ਰਿਪੋਰਟ ਕਾਰਡ ਨੂੰ ਵੀ ਖਾਂਕਾਂਗੇ, ਉਹ ਸਾਡੇ ਵਾਲਾ ਵੀ ਫੁੱਲਣ। ਇਹ ਸਾਰੇ ਜੀ ਦੇਖੋ, ਰਿਪੋਰਟ ਕਾਰਡ ਦੇਣਾ ਬੜਾ ਸੌਖਾ ਹੈ, ਰਿਪੋਰਟ ਕਾਰਡ ਤੇ ਲੋਕਾਂ ਨੂੰ ਰਾਜੀ ਕਰਨਾ ਬੜਾ ਔਖਾ ਹੈ।
ਠੀਕ ਹੈ,
ਉਹ ਤੇ ਲੋਕਾਂ ਨੇ ਹਕੀਕਤ ਵੇਖ ਕੇ ਰਾਜੀ ਹੋਣਾ ਹੈ। ਮੈਂ ਲਿਖਣ ਨੂੰ ਤਾਂ ਮੈਂ ਲਿਖ ਦੂੰਗਾ ਵੀ ਮੈਂ ਪੰਜਾਹ ਹਜ਼ਾਰ ਕਰੋੜ ਹੈ, ਜੋ ਮਰਜ਼ੀ ਗਿਣਾ ਦਿਆਂ, ਪਰ ਨਹੀਂ, ਹੁਣ ਇੱਕ ਫਲਾਈਟ ਆਈ ਹੈ, ਮੈਂ ਜਹਾਜ਼ ਦੀ ਵੀ ਕੀਮਤ ਵਧੂ, ਜਹਾਜ਼ ਉਤਰਿਆ ਇੱਥੇ ਇੰਨੇ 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 ਸੌ ਕਰੋੜ ਦਾ ਜਹਾਜ਼ ਉਤਰ ਗਿਆ ਜੀ।
ਠੀਕ ਹੈ
ਇਹ ਤੇ ਇਹ ਚੀਜ਼ਾਂ ਤੇ ਮਤਲਬ ਲੋਕਾਂ ਨੇ ਅਸਲੀਅਤ ਤੇ ਜਾਣਾ ਆ। ਇਹ ਅੱਖਰਾਂ ਨਾਲ ਲਿਖ ਕੇ ਰਿਪੋਰਟ ਕਾਰਡ ਤੁਹਾਡੇ ਜਿਹੜੇ ਨੇ, ਰਿਪੋਰਟ ਕਾਰਡ ਲੋਕਾਂ ਦੀ ਜੇਬ 'ਚ ਨੇ ਬੇਸਿਕਲੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸ ਦਿਆਂ, ਲੋਕਾਂ ਨੇ ਤੁਹਾਡੇ ਰਿਪੋਰਟ ਕਾਰਡ ਜੇਬ 'ਚ ਪਾ ਕੇ ਰੱਖੇ ਨੇ।
ਜੀ।
ਹੁਣ ਤੁਸੀਂ ਲੋਕਾਂ ਨੂੰ ਦੇ ਕੇ ਰਿਪੋਰਟ ਕਾਰਡ ਨਾ ਸੋਚੋ ਵੀ ਅਸੀਂ ਚੇਂਜ ਕਰਾ ਲਾਂਗੇ ਵੀ ਰਿਪੋਰਟ ਕਾਰਡ ਆਪਣਾ, ਇਹ ਸਭ ਰਿਪੋਰਟ ਕਾਰਡ ਲੋਕਾਂ ਦੀ ਜੇਬ 'ਚ ਨੇ ਬਣਾਏ ਹੋਏ।
ਚੇਂਜ। ਤੇ ਔਜਲਾ ਸਾਹਿਬ, ਲੋਕੀ ਤੇ ਇਸ ਵੇਲੇ ਆਸ ਲਾਈ ਬੈਠੇ ਆ ਵੀ ਚਲੋ ਕਮੀਆਂ ਵੀ ਕੱਢਦੇ ਨੇ ਕਿ ਆਮ ਆਦਮੀ ਪਾਰਟੀ ਨੇ ਅੱਜ ਕੀਤਾ ਜੀ, ਉਹ ਕੀਤਾ ਜੇ ਕੀਤਾ। ਜਿਵੇਂ ਦੀਆਂ ਮੈਨੂੰ ਕਨਸੋ ਆਉਂਦੀਆਂ ਕਿਤੇ ਇਹ ਨਾ ਹੋਵੇ ਮੁੜ ਕੇ ਤੁਹਾਡਾ ਰਿਪੋਰਟ ਕਾਰਡ ਜਿਹੜਾ ਆ ਇਹ ਸਾਂਝਾ ਹੀ ਹੋ ਜਾਵੇ।
ਨਹੀਂ ਦੇਖੋ, ਉਹ ਤੇ ਜੇ ਹਾਈ ਕਮਾਂਡ ਦੇ ਫੈਸਲੇ ਤੇ ਕੋਈ ਹੋਊਗਾ, ਸਾਂਝਾ ਹੋ ਜਾਊਗਾ, ਉਹ 'ਚ ਕੀ ਆ।
ਹਾਂ,
ਪਰ ਫਿਰ ਮੈਂ ਕਹਿੰਦਾ ਮੇਰਾ ਸਾਂਝਾ ਹੋਵੇ, ਇਕੱਲੇ ਦਾ ਹੋਵੇ, ਸੱਚਾਈ ਨੂੰ ਅੱਗੇ ਰੱਖਣਾ ਪਊਗਾ।
ਮੈਂ ਲੋਕਾਂ ਨੂੰ ਭਰੋਸੇ 'ਚ ਲੈ ਲਓਗੇ ਫਿਰ?
ਬਿਲਕੁਲ। ਲੋਕ ਦੇਖੋ ਗੱਲ ਕੀ, ਇਹ ਲੋਕਾਂ ਨੇ ਲੋਕਾਂ ਨੇ ਫੈਸਲਾ ਕਰਨਾ ਹੈ, ਇਹਦੇ ਤੇ ਲੋਕਾਂ ਨੇ ਹੀ ਫੈਸਲਾ ਕਰਨਾ ਕੀ ਇਹ ਸਹੀ ਹੈ, ਕੀ ਇਹ ਗਲਤ ਹੈ, ਕੀ ਨਹੀਂਗਾ। ਰਿਪੋਰਟ ਕਾਰਡ ਤੇ ਦੇਖੋ ਬੰਦੇ ਦਾ ਜਿੱਦਣ ਰਾਜਨੀਤਿਕ ਤੌਰ ਤੇ ਅਸੀਂ ਚੁਣੇ ਜਾਂਦੇ ਹਾਂ ਨਾ, ਰਿਪੋਰਟ ਕਾਰਡ ਵਾਲਾ ਕੰਮ ਤਾਂ ਉਦੋਂ ਹੀ ਸ਼ੁਰੂ ਹੋ ਜਾਂਦਾ ਤੁਹਾਡਾ।
ਬਿਲਕੁਲ।
ਤੁਸੀਂ ਲੋਕਾਂ ਨੂੰ ਕਿਵੇਂ ਰੱਖਣਾ। ਲੋਕ ਅੱਜ ਕੱਲ੍ਹ ਉਹ ਸਮਾਂ ਨਹੀਂ ਰਹਿ ਗਿਆ ਕਿ ਅਖੀਰਲੇ ਦਿਨ ਜਿੱਦਾਂ ਕਿ ਸਮਾਂ ਹੁੰਦਾ ਸੀ ਕਿ ਅਖੀਰਲਾ ਸਾਲ ਤੁਸੀਂ ਲੁੱਕ ਪਾ ਕੇ ਤਰੱਕੀਆਂ ਕਰ ਦਿਓ, ਗਲੀਆਂ ਬਣਾ ਦਿਓ ਤੇ ਲੋਕੀ ਵੋਟਾਂ ਪਾਉਣਗੇ। ਇਹ ਕੰਮ ਨਹੀਂ ਹੋਣਾ ਹੈਗਾ।
ਨਹੀਂ ਨਹੀਂ, ਇਹ ਇਹੋ ਹੀ ਇਹੋ ਹੀ ਰਿਪੋਰਟ ਕਾਰਡ ਹੋਣਾ ਜੇ ਇਸੇ ਹੀ ਧਾਲੀਵਾਲ ਸਾਹਿਬ ਜੇ ਉਹ ਬਣੇ ਰਹਿੰਦੇ ਨੇ, ਤੁਹਾਡਾ ਗੱਠਜੋੜ ਨਹੀਂ ਹੁੰਦਾ। ਚਲੋ ਆਪਾਂ ਨੂੰ ਗੱਲ ਨੂੰ ਛੱਡ ਦਿੰਦੇ ਹਾਂ। ਉਹੀ ਲੋਕ ਨੇ ਜਿਨ੍ਹਾਂ ਨੇ ਉਹਨਾਂ ਨੂੰ ਉੱਨੀ ਹਜ਼ਾਰ ਸਮਥਿੰਗ ਵੋਟ ਪਾਈ ਸੀ ਤੇ ਤੁਹਾਨੂੰ ਲੱਖਾਂ 'ਚ ਵੋਟ ਪਾ ਕੇ ਜਿਤਾਇਆ ਸੀ ਉਹਨਾਂ ਦੇ ਮੁਕਾਬਲੇ। ਇਹੀ ਅੰਮ੍ਰਿਤਸਰ ਸੀਟ ਸੀ।
ਦੇਖੋ, ਹਰ ਸਮੇਂ ਸਮਾਂ ਅਲੱਗ-ਅਲੱਗ ਹੁੰਦਾ ਆ। ਉਦੋਂ ਸਮਾਂ, ਦੇਖੋ, ਸਮਾਂ ਕੁਦਰਤੀ ਗੱਲ ਹੈ, ਸਰਕਾਰ ਆ ਗਈ, ਮੰਤਰੀ ਬਣ ਗਏ, ਫਰਕ ਪੈਂਦਾ ਇਹਨਾਂ ਚੀਜ਼ਾਂ ਦਾ।
ਪਰ ਬਦਲ ਗਿਆ ਸਮਾਂ।
ਪਰ ਜਿਹੜੀ ਇਹ ਇਹ ਲੜਾਈ ਆ, ਇਹ ਆ ਪ੍ਰਾਈਮ ਮਿਨਿਸਟਰ ਦੀ ਲੜਾਈ, ਇਹ ਆ ਸੈਂਟਰ ਗਵਰਨਮੈਂਟ ਬਣਾਉਣ ਦੀ ਲੜਾਈ।
ਜੀ।
ਲੋਕਾਂ ਨੇ ਇਹ ਤੈਅ ਕਰਨਾ ਹੈ ਵੀ ਉਹ ਸੈਂਟਰ ਗਵਰਨਮੈਂਟ, ਪਹਿਲੀ ਗੱਲ ਤੇ ਕਾਂਗਰਸ ਪਾਰਟੀ ਜਾਂ ਇੰਡੀਆ ਅਲਾਈਅੰਸ ਗਵਰਨਮੈਂਟ ਬਣਾਏਗਾ। ਤੁਸੀਂ ਵੇਖੋਗੇ ਇੱਥੇ ਬਹੁਤ ਵੱਡਾ ਚੇਂਜ ਆ ਰਿਹਾ ਵਾ। ਜਿੱਦਾਂ ਜਿੰਨੀਆਂ ਵੱਡੀਆਂ ਧਾਂਦਲੀਆਂ ਸੈਂਟਰ ਗਵਰਨਮੈਂਟ ਨੇ ਕੀਤੀਆਂ ਤੇ ਜਿਸ ਤਰੀਕੇ ਨਾਲ ਸੈਂਟਰ ਗਵਰਨਮੈਂਟ ਨੇ ਲੋਕਤੰਤਰ ਕਦਰਾਂ ਕੀਮਤਾਂ ਖਤਮ ਕੀਤੀਆਂ ਨੇ, ਕਿਉਂਕਿ ਅਸੀਂ ਬਚੇ ਕਿਉਂ ਆ? ਜੇ ਲੋਕਤੰਤਰ ਅੱਜ ਖਤਮ ਕਰ ਦੋਗੇ, ਸਰਪੰਚੀ ਦੀ ਇਲੈਕਸ਼ਨ ਖਤਮ ਕਰ ਦਿਓ, ਕੌਂਸਲਰ ਦੀ ਖਤਮ ਕਰ ਦਿਓ, ਐਮਐਲਏ ਦੀਆਂ ਇਲੈਕਸ਼ਨਾਂ ਖੋਹ ਲਓ, ਤੁਸੀਂ ਪੈਸੇ ਦੇ ਦੇ ਸਰਕਾਰਾਂ ਬਣਾ ਦਿਓ, ਤੋੜ ਦਿਓ, ਇਹ ਕੋਈ ਤਰੀਕਾ ਥੋੜਾ ਨਾ। ਇੱਕ ਛੋਟੀ ਜਿਹੀ ਇਲੈਕਸ਼ਨ ਹੈ, ਮੇਅਰ ਦੀ ਇਲੈਕਸ਼ਨ ਹੋਈ ਸੀ।
ਜੀ।
ਯਾਰ, ਤੁਸੀਂ ਮੇਅਰ ਵੀ ਨਹੀਂ ਪਹੁੰਚਾ ਸਕੇ ਇੱਕ ਮਤਲਬ ਚੰਡੀਗੜ੍ਹ ਦਾ, ਉੱਤੇ ਦਬਾਅ ਪਾ ਕੇ ਤੁਹਾਡੇ ਸਾਹਮਣੇ ਕਿੱਡਾ ਮਤਲਬ ਨੰਗੇ ਚਿੱਟੇ ਧਾਂਦਲੀਆਂ ਨੇ।
ਮਾਨਯੋਗ ਅਦਾਲਤ ਨੂੰ ਫੈਸਲਾ ਲੈਣਾ ਪਿਆ, ਸਖਤ ਹੋਣਾ।
ਫਿਰ ਦੇਖੋ, ਹਰ ਹਰ ਜਗ੍ਹਾ ਤੇ ਅਦਾਲਤ ਨਹੀਂ ਪਹੁੰਚਿਆ ਜਾ ਸਕਦਾ।
ਬਿਲਕੁਲ
ਹਰ ਜਗ੍ਹਾ ਤੇ ਕਈ ਵਾਰੀ ਉਹ ਪੱਖ ਪੇਸ਼ ਹੀ ਨਹੀਂ ਹੁੰਦੇ ਜਿਹੜੇ ਗਲਤ ਨੇ।
ਬਿਲਕੁਲ
ਉਹ ਫਿਰ ਉਹ ਕਈ ਵਾਰੀ ਉਹਨਾਂ ਦੇ ਮੋਹਰ ਲੱਗ ਜਾਂਦੀ ਵੀ ਨਹੀਂ ਇਹ ਠੀਕ ਨੇ। ਪਰ ਤੁਹਾਡੇ ਸਾਹਮਣੇ ਸਾਰਾ ਦੇਸ਼ ਜਾਣਦਾ, ਖਾਸ ਕਰ ਪੰਜਾਬ। ਪੰਜਾਬ ਤੇ ਜਿਹੜੀ ਯੂਪੀ ਸੌਰੀ ਐਨਡੀਏ ਗਵਰਨਮੈਂਟ ਹੈ ਸੈਂਟਰ ਦੀ, ਉਹਨੂੰ ਬੜਾ ਧਿਆਨ ਨਾਲ ਲਾਗੂ ਹੋ ਕੇ ਵੇਖਿਆ ਇਹਨਾਂ ਨੇ। ਕਿਸਾਨੀ ਸੰਘਰਸ਼ ਤੁਹਾਡੇ ਸਾਹਮਣੇ ਕਿੰਨਾ ਲੰਬਾ ਸਮਾਂ ਚੱਲਿਆ ਤੇ ਹੁਣ ਵੀ ਜਿਹੜਾ ਸੰਘਰਸ਼ ਹੋਇਆ, ਕੀ ਹਾਲਾਤ ਕੀਤਾ ਖੱਟੜ ਗਵਰਨਮੈਂਟ ਨੇ ਉੱਥੇ ਆਪਣੇ ਪੰਜਾਬੀਆਂ ਨਾਲ, ਭਰਾਵਾਂ ਨਾਲ।
ਬਿਲਕੁਲ
ਇੱਕ ਜੇ ਕੋਈ ਇਹ ਅਧਿਕਾਰ ਨੇ ਸਾਡੇ, ਜਿਹੜਾ ਐਜੀਟੇਸ਼ਨ ਕਰਨਾ ਹੈ ਕੋਈ ਕਨਸਟੀਟਿਊਸ਼ਨ ਦੇ ਅਗੇਂਸਟ ਨਹੀਂਗਾ। ਜਦੋਂ ਕਨਸਟੀਟਿਊਸ਼ਨ ਨੇ ਅਧਿਕਾਰ ਕੀਤੇ ਦਿੱਤੇ ਆ, ਤੁਸੀਂ ਸਰਕਾਰਾਂ ਬਣੀਆਂ ਜੇ ਉਹਨਾਂ ਅਧਿਕਾਰਾਂ ਨੂੰ ਲਾਗੂ ਕਰਨ ਵਾਸਤੇ, ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨ ਪਾਲਿਕਾ। ਜੇ ਕਾਰਜਪਾਲਿਕਾ ਹੀ ਉਹਨੂੰ ਡੱਕਣ ਲੱਗ ਗਈ ਉਹਦੇ ਅਧਿਕਾਰ ਖੇਤਰ ਨੂੰ, ਤੇ ਵਿਧਾਨ ਪਾਲਿਕਾ ਦੇ ਜਿਹੜੇ ਮਾਲਕ ਨੇ ਉਹ ਵੀ ਡੱਕਣ ਲੱਗ ਗਈ, ਗਵਰਨਮੈਂਟ ਵੀ ਡੱਕਣ ਲੱਗ ਗਈ, ਤੇ ਨਾ ਤੁਸੀਂ ਦੇਸ਼ ਦੇ ਵਿੱਚ ਮਤਲਬ ਖਾਨਾ ਜੰਗੀ ਵਾਲਾ ਮਾਹੌਲ ਪੈਦਾ ਹੋ ਜਾਂਦਾ।
ਬਿਲਕੁਲ।
ਉੱਥੇ ਹੁਣ ਹਰਿਆਣੇ ਪੰਜਾਬ ਦੀ ਲੜਾਈ ਕਰਾਉਣ ਤੱਕ ਹੀ ਗਏ ਨੇ, ਜਿਹੜਾ ਕਿ ਜ਼ਿਆਦਾ ਸਾਡਾ ਇੱਕ ਭਰਾਵਾਂ ਵਾਲਾ ਰਿਸ਼ਤਾ। ਸੋ ਉਸ ਉਸ ਲੋਕਾਂ ਦੇ ਨਾਲ ਸੈਂਟਰ ਦੇ ਵਿੱਚ ਭਿੜਨਾ, ਪਹਿਲੀ ਗੱਲ ਤੇ ਸਰਕਾਰ ਬਣ ਜੇ ਤਾਂ ਵੀ ਉਹਨਾਂ ਨਾਲ ਭਿੜਨਾ, ਨਹੀਂ ਬਣਦੀ ਤਾਂ ਵੀ ਉਹਨਾਂ ਨਾਲ ਭਿੜਨਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸਾਡੇ ਜਿਹੜਾ ਸਮਾਂ ਆ ਉਹਦੇ ਤੇ ਲੋਕਾਂ ਨੂੰ ਫੈਸਲਾ ਸਹੀ ਲੈਣਾ ਪਊਗਾ ਕਿ ਉਹ ਲੜਾਈ ਜਿਹੜੀ ਹੈ ਉਹ ਕਿਹੜਾ ਬੰਦਾ ਲੜ ਸਕਦਾ ਤੇ ਕਿਸ ਲੈਵਲ ਤੱਕ ਲੜ ਸਕਦਾ।
ਹੁਣ ਦੋ ਸਵਾਲ ਨੇ ਮੇਰੇ, ਮੈਂ ਗੱਲਬਾਤ ਖਤਮ ਕਰ ਦੇਣੀ ਹੈ। ਪਹਿਲਾ ਸਵਾਲ ਇਹ ਆ ਵੀ ਅੰਮ੍ਰਿਤਸਰ ਦੇ ਵਿੱਚ, ਚਲੋ ਬਾਕੀ ਮੈਂ ਨਹੀਂ ਲੰਬੀ ਗੱਲ ਕਰਦਾ, ਅੰਮ੍ਰਿਤਸਰ ਲੋਕ ਸਭਾ ਹਲਕੇ 'ਚ ਲੜਾਈ ਤੁਸੀਂ ਕਾਂਗਰਸ ਕਿਹਦੇ ਨਾਲ ਮੰਨ ਕੇ ਬੈਠੇ? ਬੀਜੇਪੀ ਨਾਲ, ਆਮ ਆਦਮੀ ਪਾਰਟੀ ਨਾਲ, ਅਕਾਲੀ ਦਲ ਨਾਲ?
ਮੈਂ ਕਦੀ ਨਾ ਇਹਨਾਂ ਚੀਜ਼ਾਂ ਦੇ ਵਿੱਚ ਬਹੁਤਾ ਪਿਆ ਨਹੀਂ। ਲੜਾਈ ਤੇ ਲੋਕਾਂ ਤੈਅ ਕਰਨੀ ਹੈ ਕਿ ਮੇਰੀ ਕਿਹਦੇ ਨਾਲ ਕਰਾਉਣੀ ਹੈ, ਇਹ ਤੇ ਲੋਕਾਂ ਤੈਅ ਕਰਨੀ।
ਹੂੰ ਨਹੀਂ, ਲੋਕ ਤੁਹਾਨੂੰ ਰਿਵਿਊ ਦਿੰਦੇ ਹੋਣੇ ਆ।
ਇਹ ਦੇਖੋ, ਹਰ ਕਿਸੇ ਨੂੰ ਇੰਜ ਲੱਗਦਾ ਹੁੰਦਾ ਕਿ ਮੈਂ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ ਹੈ ਇਹਦੇ ਚ ਬੰਦਾ, ਕਿਉਂਕਿ ਸਾਡੇ ਕੋਲ ਸਾਡੇ ਪੱਖ ਦੇ ਲੋਕ ਆਉਂਦੇ ਆ, ਕਿਸੇ ਕੋਲ ਕਿਸੇ ਪੱਖ ਦੇ ਲੋਕ ਜਾਣਗੇ। ਪਰ ਜਿਹੜੀ ਕਾਮਨ ਪਬਲਿਕ ਹੈ ਜਿਨ੍ਹਾਂ ਨੇ ਹੋ ਸਕਦਾ ਸਾਡੇ ਕੋਲ ਵੀ ਨਾ ਹੋਣ, ਹੋ ਸਕਦਾ ਕਿਸੇ ਕੋਲ ਨਾ ਜਾਣ, ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ।
ਹੂੰ।
ਇਹ ਪਬਲਿਕ ਨੇ ਤੈਅ ਕਰਨਾ ਵੀ ਕਿਹੜੀ ਲੜਾਈ ਕਿੰਨੀ ਕੁ ਕਿਹਦੇ ਨਾਲ ਹੈ, ਉਹਦੇ ਵਿੱਚ ਉਹਨਾਂ ਨੇ ਸਾਰਾ ਕੁਝ ਉਹਨਾਂ ਦਾ ਵੇਖਣਾ ਹੈ। ਚੌਪੱਖੀ ਸ਼ਖਸੀਅਤ ਨੂੰ ਵੇਖ ਕੇ ਫਿਰ ਉਹਨਾਂ ਨੇ ਫੈਸਲਾ ਕਰਨਾ ਹੈ ਕਿ ਕਿਹੜਾ ਬੰਦਾ ਕਿਸ ਕਾਬਲ ਹੈਗਾ।
ਬਿਲਕੁਲ।
ਸੋ ਮੈਂ ਇਹਨੂੰ ਗਿਣਦਾ ਕਿ ਪਬਲਿਕ ਦਾ ਅਧਿਕਾਰ ਖੇਤਰ ਉਹਦੇ ਤੇ ਰਹਿਣ ਦੇਣਾ ਚਾਹੀਦਾ ਵੀ ਕਿਹਦੀ ਕਿਹਦੇ ਨਾਲ ਬਣਾਉਣੀ ਹੈ।
ਹਾਂ, ਚਲੋ ਉਹ ਉਹਦਾ ਨਿਆਂ ਹੋ ਜਾਣਾ। ਚੰਡੀਗੜ੍ਹ ਮੇਅਰ ਨੂੰ ਲੈ ਕੇ ਤੁਸੀਂ ਰੋਸ ਅਦਾ ਕੀਤਾ ਵੀ ਨਹੀਂ ਭਾਜਪਾ ਨੂੰ ਧੱਕੇਸ਼ਾਹੀ ਕਰਨੀ ਚਾਹੀਦੀ। ਕੇਜਰੀਵਾਲ ਸਾਹਿਬ ਨੂੰ ਰਾਤ ਉਹਨਾਂ ਨੇ ਈਡੀ ਨੇ ਗ੍ਰਿਫਤਾਰ ਕਰ ਲਿਆ, ਕੁਝ ਲੱਗਾ ਵੀ ਇਹ ਵੀ ਧੱਕਾ ਹੈ?
ਦੇਖੋ, ਦੋ ਤਿੰਨ ਚੀਜ਼ਾਂ ਨੇ ਉਹਦੇ ਵਿੱਚ। ਪਹਿਲੀ ਗੱਲ ਤੇ ਸਮਨਿੰਗ ਜਿਹੜੀ ਹੋਈ ਸੀ ਉਹਦੇ ਤੇ ਮੇਰਾ ਖਿਆਲ ਹੈ ਕਿ ਪੇਸ਼ ਹੋ ਜਾਣਾ ਚਾਹੀਦਾ।
ਜੀ।
ਤੇ ਦੂਜੀ ਗੱਲ, ਉਹਨਾਂ ਦਾ ਤਰੀਕਾਕਾਰ ਗਲਤ ਹੈ। ਤੁਸੀਂ ਰਾਤ ਹੀ ਕਿਉਂ, ਤੁਸੀਂ ਦਿਨੇ ਸਾਰਾ ਦਿਨ ਘੁੰਮਦੇ ਨੇ, ਜਦੋਂ ਕਿਤੇ ਗ੍ਰਿਫਤਾਰ ਕਰਨ ਦੀ ਲੋੜ ਹੈ ਦਿਨੇ ਵੀ ਕਰ ਲਓ। ਉਹਨੂੰ ਇੱਕ ਹਾਈਪ ਦੇਣੀ, ਇੱਕ ਮੀਡੀਆ ਟ੍ਰਾਇਲ ਬਣਾ ਦੇਣਾ, ਇਹ ਗਲਤ ਹੈ ਚੀਜ਼।
ਗਲਤ ਹੈ।
ਦੇਖੋ, ਚਾਹੇ ਦੁਸ਼ਮਣ ਵੀ ਆ, ਤੁਸੀਂ ਰਾਜਨੀਤਿਕ ਤੌਰ ਤੇ ਸਾਡੇ ਕਈ ਵਖਰੇਵੇਂ ਹੁੰਦੇ ਨੇ ਹਰ ਪਾਰਟੀ ਦੇ ਨਾਲ। ਸਾਡਾ ਮੰਨਣਾ ਹੈ ਕਿ ਜੇ ਉਹ ਜਿਹੜੀ ਚੀਜ਼ ਹੁਣ ਅਸੀਂ ਫੈਸਲਾ ਕੀਤਾ ਵੀ ਇਹ ਈਡੀ ਨੇ ਕਰ ਲਿਆ ਵੀ ਹਾਂ ਗ੍ਰਿਫਤਾਰ ਕਰਨਾ ਹੈ, ਤੇ ਸਵੇਰੇ ਨਿਕਲਦਿਆਂ ਵੀ ਆਰਾਮ ਨਾਲ ਕੀਤਾ ਜਾ ਸਕਦਾ।
ਹੂੰ।
ਉਹਨੂੰ ਇੱਕ ਇੱਕ ਫਿਲਮ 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 ਦੀ ਸੀਨ ਕੋ ਬਣਾਤਾ। ਇਹ ਕੰਮ ਇੱਥੇ ਵੀ ਹੋਇਆ ਜਦੋਂ ਆਸ਼ੂ ਜੀ ਆਸ਼ੂ ਨੂੰ ਗ੍ਰਿਫਤਾਰ ਕੀਤਾ।
ਅੱਛਾ ਜੀ। ਹਾਂ ਬਿਲਕੁਲ।
ਆਸ਼ੂ ਨੇ ਚੰਡੀਗੜ੍ਹੋਂ ਗਏ ਵੀ ਮੈਂ ਆਇਆ, ਮੈਨੂੰ ਗ੍ਰਿਫਤਾਰ ਕਰਨਾ, ਇਹਨੇ ਕਿਹਾ ਜੀ ਨਹੀਂ ਕਰਨਾ। ਜਦੋਂ ਘਰ ਲਾਗੇ ਪਹੁੰਚਣ ਲੱਗੇ ਤੇ ਚਾਰ ਚੁਫੇਰੇ ਫੋਰਸ ਖੜੀ ਕਰਤੀ। ਇਹ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹ ਖਤਰਨਾਕ ਨੇ, ਇਹ ਫਿਊਚਰ ਵਾਸਤੇ ਵੀ ਖਤਰਨਾਕ ਨੇ। ਇਹ ਚੀਜ਼ਾਂ ਦੀ ਮੈਂ ਨਿੰਦਿਆ ਵੀ ਕਰਦਾ ਹਮੇਸ਼ਾ ਹੀ।
ਚੋਣਾਂ 'ਚ ਕੋਈ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ?
ਚੋਣਾਂ ਦੇ ਲੋਕ ਲੋਕ ਫੈਸਲਾ ਕਰਨ ਇਹਨਾਂ ਚੀਜ਼ਾਂ ਦਾ ਵੀ ਕੀ ਇਹ ਸਰਕਾਰ ਠੀਕ ਕਰ ਰਹੀ ਹੈ ਕਿ ਨਹੀਂ ਕਰ ਰਹੀ, ਕੀ ਇਹ ਗਲਤ ਨਹੀਂ ਕਰ ਰਹੀ।
ਠੀਕ।
ਠੀਕ ਹੈ, ਜਿੱਥੇ ਕਿਸੇ ਦੇ ਵਿਰੁੱਧ ਸ਼ਿਕਾਇਤ ਹੈ, ਚਾਹੇ ਕੋਈ ਇਹ ਤਾਂ ਸਾਡੀ ਪਾਰਟੀ ਦੇ ਖੁਦ ਅਸੀਂ ਲੋਕਾਂ ਨੇ ਜਾ ਕੇ ਵਿਜੀਲੈਂਸ ਦਫ਼ਤਰ ਕਿਹਾ ਵੀ ਜਿਹਨੂੰ ਲੋੜ ਆ ਫੋਨ ਕਰੋ, ਅਸੀਂ ਆ ਜਾਵਾਂਗੇ, ਭਾਵੇਂ ਗ੍ਰਿਫਤਾਰ ਕਰ ਲਿਓ ਉੱਥੇ, ਪਰ ਤੁਸੀਂ ਉਹਨੂੰ ਹਰ ਵਾਰੀ ਇੱਕ ਡਰਾਮਾ ਕ੍ਰੀਏਟ ਨਾ ਕਰੋ।
ਸੋ ਔਜਲਾ ਸਾਹਿਬ, ਅ, ਗੱਲਾਂ ਤਾਂ ਕਾਫੀ ਤੁਹਾਡੇ ਨਾਲ ਕਰਨ ਵਾਲੀਆਂ ਨੇ। ਮੈਂ ਚਲੋ ਸਾਡੀ ਟੀਮ ਵੱਲੋਂ ਵੀ ਅਰਦਾਸ ਹੈ ਕਿ ਤੁਸੀਂ ਟਿਕਟ ਲੈ ਕੇ ਆਓ ਤੇ ਫਿਰ ਆਪਾਂ ਤੁਹਾਡਾ ਰਿਪੋਰਟ ਕਾਰਡ ਹੀ ਵੇਖਾਂਗੇ ਤੇ ਹਲਕੇ 'ਚ ਵੇਖਾਂਗੇ ਕੀ ਕੀ ਕੰਮ ਹੋਏ ਨੇ। ਸੋ ਅੱਜ ਲਈ ਇੰਨਾ ਹੀ ਹੈ ਜੀ, ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ ਜੀ, ਸ਼ੁਕਰੀਆ ਜੀ।
ਸੋ ਦੋਸਤੋ, Rozana Dastak ਨਾਲ ਜੁੜੇ ਰਹਿਣਾ। ਕੋਸ਼ਿਸ਼ ਕਰਾਂਗੇ ਕਿ ਚੋਣਾਂ ਦੇ ਵਿੱਚ ਜੋ ਵੀ ਮੱਲ ਨਿੱਤਰਦੇ ਨੇ ਸਿਆਸੀ ਪਿੜ ਦੇ ਵਿੱਚ, ਉਹਨਾਂ ਦੇ ਨਾਲ ਚਰਚਾਵਾਂ ਕਰੀਏ ਔਰ ਜੋ ਜੋ ਵੀ ਹਲਕੇ ਦੇ ਵਿੱਚ ਵਿਕਾਸ ਹੋਏ ਨੇ ਜਾਂ ਹੋਣ ਵਾਲੇ ਨੇ, ਉਹਨਾਂ ਬਾਰੇ ਉਹਨਾਂ ਕੋਲ ਜਵਾਬਦੇਹੀ ਮੰਗੀਏ। ਸੋ ਬਹੁਤ ਬਹੁਤ ਧੰਨਵਾਦ।